ਕਿ ਪਿਛਲੀ ਵਾਰੀ ਅਸੀਂ ਐਸ਼ੋਰ ਕੀਤਾ ਸੀਗਾ ਕਿ ਤੁਸੀਂ ਆਪਣੀ ਮਰਜ਼ੀ ਦਾ ਬੱਚਾ ਸਾਡੇ ਕੋਲੋਂ ਡਿਜ਼ਾਈਨ ਕਰਾ ਸਕਦੇ ਹੋ। ਇਹ ਚੀਜ਼ਾਂ ਕਦੋਂ ਪੋਸੀਬਲ ਹੈ? ਜਦੋਂ ਤੁਸੀਂ ਜਾਂ ਜਦੋਂ ਪੇਸ਼ੈਂਟ ਜਾਂ ਕਪਲ ਪ੍ਰੈਗਨੈਂਸੀ ਪਲਾਨ ਕਰਦਿਆਂ ਹੋਇਆਂ ਸਾਡੇ ਅਕੋਰਡਿੰਗ ਫੋਲੋ ਕਰਨਗੇ, ਸਾਡੀ ਦੱਸੀ ਡਾਈਟ ਨੂੰ ਫੋਲੋ ਕਰਨਗੇ, ਡਾਈਟ ਚਾਰਟ ਨੂੰ ਫੋਲੋ ਕਰਨਗੇ, ਕਿ ਜਿਹੜਾ ਕਪਲ ਦੇਖਦਾ ਹੀ ਨਹੀਂ ਕਿ ਸਾਨੂੰ ਇਹ ਪ੍ਰੋਬਲਮਸ ਨਾਲ ਅਸੀਂ ਸਫਰ ਕਰ ਰਹੇ ਹਾਂ। ਫੋਰ ਐਗਜ਼ਾਮਪਲ, ਸਭ ਤੋਂ ਵੱਡਾ ਰੀਜ਼ਨ ਇਹਦੇ ਵਿੱਚ ਹਾਰਮੋਨ ਇੰਬੈਲੈਂਸ ਹੋ ਜਾਂਦੇ ਆ। ਸੈਕਿੰਡ ਰੀਜ਼ਨ ਲਗਾਓ ਕਿ ਥਾਇਰਾਇਡਿਜ਼ਮ ਵੱਧ ਜਾਂਦਾ, ਜਾਂ ਤਾਂ ਇਹ ਹਾਈਪੋ ਹੋ ਜਾਂਦਾ ਹੈ ਜਾਂ ਇਹ ਹਾਈਪਰ ਹੋ ਜਾਂਦਾ ਆ। ਤੇ ਉਸ ਤੋਂ ਬਾਅਦ ਨੈਕਸਟ ਕਾਰਨ ਅਸੀਂ ਸੋਚੀਏ ਜਾਂ ਲਗਾਈਏ ਜਾਂ ਡਾਇਗਨੋਸ ਕਰਾਈਏ, ਤਾਂ ਉਸ ਤੋਂ ਬਾਅਦ ਦੇਖਿਆ ਜਾਂਦਾ ਹੈ ਕਿ ਸਾਡੀ ਬਾਡੀ ਦੇ ਵਿੱਚ ਆਕਸੀਡੇਸ਼ਨ ਪ੍ਰੋਪਰ ਨਹੀਂ ਹੋ ਪਾਉਂਦਾ। ਇਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਸਾਡਾ ਇਨਸੂਲਿਨ ਵਿਗੜ ਚੁੱਕਿਆ ਹੁੰਦਾ ਹੈ। ਜਿਸ ਤਰ੍ਹਾਂ ਕਿ PID, pelvic inflammation disease ਦੇ ਨਾਲ ਫੀਮੇਲਸ ਪਹਿਲਾਂ ਹੀ, ਮੈਰਿਜ ਤੋਂ ਪਹਿਲਾਂ ਹੀ ਸਫਰ ਕਰ ਰਹੀਆਂ ਹੁੰਦੀਆਂ, ਤਾਂ ਉਸ ਤੋਂ ਪਹਿਲਾਂ, ਮੈਰਿਜ ਤੋਂ ਬਾਅਦ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਪ੍ਰੈਗਨੈਂਸੀ ਹੁਣ ਪਲਾਨ ਕਰ ਰਹੇ ਹਾਂ, ਤਾਂ ਉਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਅਸੀਂ ਇਨਫਲੇਮੇਸ਼ਨ ਦੇ ਨਾਲ ਅਸੀਂ ਸਫਰ ਕਰ ਰਹੇ ਸੀਗੇ, ਜਿਹੜੀ ਹੌਲੀ ਹੌਲੀ ਵਧਦਿਆਂ ਵਧਦਿਆਂ ਫੈਲੋਪੀਅਨ ਟਿਊਬ ਦੇ ਵਿੱਚ ਬਲੌਕੇਜ ਆ ਜਾਂਦੀ ਹੈ, ਜਾਂ PCOD ਨਾਲ ਸਫਰ ਕਰਦੇ ਹੈ, ਜਾਂ ਲਗਾ ਲਓ ਸਿਸਟ ਬਣ ਜਾਂਦੀ ਹੈ। ਬੱਚੇਦਾਨੀ ਹੈ, ਉਸਨੇ ਇੱਕ ਵਾਰੀ ਅਗਰ ਮਿਸਕੈਰੇਜ ਹੋ ਗਿਆ, ਆਬਵੀਅਸ ਹੈ ਉਹ 3 ਤੋਂ 6 ਮੰਥ ਲਏਗੀ ਆਪਣੀ ਮੇਨ ਪੋਜੀਸ਼ਨ ਤੇ ਆਉਣ ਲੱਗਿਆਂ। ਤਾਂ ਇਸ ਕਰਕੇ ਮੈਂ ਇਹ ਦੱਸਣਾ ਚਾਹ ਰਹੀ ਹਾਂ ਕਿ ਕਪਲ ਪਲਾਨ ਹੀ ਨਹੀਂ ਕਰਦਾ, ਸੋਚਦਾ ਹੀ ਨਹੀਂ ਹੈ। ਸਭ ਤੋਂ ਪਹਿਲੇ ਮੈਂ ਇਹੀ ਗੱਲ ਕਹੀ ਹੈ ਕਿ ਸਾਨੂੰ ਪ੍ਰੈਗਨੈਂਸੀ ਪਲਾਨ ਕਰਨਾ ਬਹੁਤ ਜ਼ਰੂਰੀ ਹੈ। ਅਗਰ ਉਹ ਇਹ ਪੰਜ ਚੀਜ਼ਾਂ ਨੂੰ ਫੋਲੋ ਕਰਦੇ ਹੈ, ਤਾਂ ਉਹਨਾਂ ਦੀ ਐਗ ਕੁਆਲਿਟੀ ਜਿਹੜੀ ਹੈ ਉਹ ਵੀ ਇੰਪਰੂਵ ਹੋਏਗੀ। ਅਗਰ ਇਨਫੈਕਸ਼ਨ ਹੈ, PCOD, ਜੋ ਅਸੀਂ ਸਭ ਤੋਂ ਪਹਿਲਾਂ ਡਿਜ਼ੀਜ਼ਸ ਡਿਸਕਸ ਕੀਤੀਆਂ ਸੀ, ਮੇਜਰ ਡਿਜ਼ੀਜ਼ਸ, ਉਹ ਆਟੋਮੈਟਿਕਲੀ ਸਰ ਕਵਰ ਹੋ ਜਾਣਗੀਆਂ। ਬਟ ਸਾਨੂੰ ਪਹਿਲੇ ਐਸ਼ੋਰ, ਮਤਲਬ ਅਗਰ ਸੁਣ ਰਹੇ ਹੈ ਮੈਨੂੰ ਤਾਂ ਐਸ਼ੋਰ ਕਰਨ ਕਿ ਹਾਂ, ਮੈਮ ਦੱਸ ਰਹੇ, ਅਸੀਂ ਸੁਣ ਰਹੇ ਹਾਂ ਦਿਲ ਨਾਲ, ਤਾਂ ਅਸੀਂ ਇਹ ਫਾਈਵ ਮੰਤਰ ਡਾਈਟ ਦੇ ਜਿਹੜੇ ਹੈਗੇ ਉਹ ਅਸੀਂ ਫੋਲੋ ਕਰਾਂਗੇ ਹੀ ਕਰਾਂਗੇ। ਜਿਸ ਤਰ੍ਹਾਂ ਕਿ ਆਪਾਂ ਅੱਜ ਇਹ ਰੱਖੇ ਗਏ ਹੈ ਟੌਇਜ਼, ਅਸੀਂ ਇਹ ਟੌਇਜ਼ ਕਿਉਂ ਰੱਖੇ ਹੈ? ਕਿਉਂਕਿ ਸਭ ਤੋਂ ਪਹਿਲਾਂ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਦਰਸ਼ਕਾਂ ਨੂੰ, ਸੁਣਨ ਵਾਲਿਆਂ ਨੂੰ ਸਾਈਕੋਲੋਜੀਕਲੀ ਇੰਨਾ ਕੁ ਸਟਰੋਂਗ ਕਰਦਾਂ ਕਿ ਉਹ ਪ੍ਰੈਗਨੈਂਸੀ ਪਲਾਨ ਖੁਦ ਕਰ ਸਕਣ। ਤੇ ਅੱਜ ਅਸੀਂ ਇਸੇ ਕਰਕੇ ਇਹ ਟੌਇਜ਼ ਨੂੰ ਰੱਖਿਆ ਸਾਹਮਣੇ ਤੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਤੇ ਅਸੀਂ ਕਿਉਂ ਆਪਣੀ ਜ਼ਿੰਦਗੀ ਨੂੰ ਨੀਰਸ ਬਣਾਇਆ ਹੋਇਆ, ਅਸੀਂ ਕਿਉਂ ਨਹੀਂ ਆਪਣੀ ਜ਼ਿੰਦਗੀ ਨੂੰ ਰੰਗੀਨ ਬਣਾਉਂਦੇ? ਸਾਨੂੰ ਚਾਹੀਦਾ ਆ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਰੰਗੀਨ ਬਣਾਈਏ ਤੇ ਰੰਗੀਨ ਤਰੀਕੇ ਦੇ ਨਾਲ ਹੀ ਖਾਈਏ, ਜਦਕਿ ਸਫੇਦ ਚੀਜ਼ਾਂ ਨੂੰ ਅਸੀਂ ਨਾ ਖਾਈਏ। ਇਹ ਅੱਜ ਜਿਹੜੀ ਗੱਲ ਅਸੀਂ ਕੀਤੀ ਹੈ, ਇਸ ਨੂੰ ਅਸੀਂ ਇਸ ਤੋਂ ਬਾਅਦ ਤੁਹਾਨੂੰ ਕਲੀਅਰ ਕਰਾਂਗੇ ਕਿ ਰੰਗੀਨ ਚੀਜ਼ਾਂ ਖਾ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਕਿਸ ਤਰ੍ਹਾਂ ਰੰਗੀਨ ਬਣਾ ਸਕਦੇ ਹਾਂ ਤੇ ਮੈਂ ਕਿਉਂ ਸਫੇਦ ਚੀਜ਼ਾਂ ਨੂੰ ਕਫਨ ਦੇ ਨਾਲ, ਜੋ ਚੀਜ਼ ਨਹੀਂ ਕਹਿਣੀ ਚਾਹੀਦੀ, ਕਫਨ ਦੇ ਨਾਲ ਮੈਂ ਕੰਪੇਅਰ ਕਰਾਂਗੀ। It is universal truth ਕਿ ਵਾਈਟ ਕਫਨ ਹੀ ਹੁੰਦਾ ਆ। ਤੇ ਅੱਜ ਜਿਹੜੇ ਕਪਲ ਹੈਗੇ ਆ, ਉਹ ਇਹਨਾਂ ਚੀਜ਼ਾਂ ਨੂੰ ਹੀ ਲੈ ਕੇ ਪ੍ਰੈਗਨੈਂਸੀ ਪਲਾਨ ਕਰਦੇ ਹੋਏ ਨੀਰਸ ਹੋ ਜਾਂਦੇ ਹੈਗੇ, ਉਹ ਪਲਾਨ ਹੀ ਨਹੀਂ ਕਰ ਪਾਉਂਦੇ। ਤੇ ਜਿਹੜੀ ਤੁਸੀਂ ਹੁਣੇ ਮੈਨੂੰ ਸਵਾਲ ਕੀਤਾ ਕਿ ਪਿਛਲੀ ਵਾਰੀ ਅਸੀਂ ਐਸ਼ੋਰ ਕੀਤਾ ਸੀਗਾ ਕਿ ਤੁਸੀਂ ਆਪਣੀ ਮਰਜ਼ੀ ਦਾ ਬੱਚਾ ਸਾਡੇ ਕੋਲੋਂ ਡਿਜ਼ਾਈਨ ਕਰਾ ਸਕਦੇ ਹੋ, ਇਹ ਚੀਜ਼ਾਂ ਕਦੋਂ ਪੋਸੀਬਲ ਹੈ? ਜਦੋਂ ਤੁਸੀਂ ਜਾਂ ਜਦੋਂ ਪੇਸ਼ੈਂਟ ਜਾਂ ਕਪਲ ਪ੍ਰੈਗਨੈਂਸੀ ਪਲਾਨ ਕਰਦਿਆਂ ਹੋਇਆਂ ਸਾਡੇ ਅਕੋਰਡਿੰਗ ਫੋਲੋ ਕਰਨਗੇ, ਸਾਡੀ ਦੱਸੀ ਡਾਈਟ ਨੂੰ ਫੋਲੋ ਕਰਨਗੇ, ਡਾਈਟ ਚਾਰਟ ਨੂੰ ਫੋਲੋ ਕਰਨਗੇ। ਜਿਸ ਤਰ੍ਹਾਂ ਕਿ ਆਯੁਰਵੇਦਾ ਦੇ ਵਿੱਚ ਕਿਹਾ ਗਿਆ ਹੈ ਕਿ ਸਾਨੂੰ ਦਿਨਚਰਿਆ, ਆਹਾਰਚਰਿਆ, ਇਸ ਨੂੰ ਫੋਲੋ ਕਰਨਾ ਚਾਹੀਦਾ ਹੈ ਤੇ ਅਸੀਂ ਉਹੀ ਚੀਜ਼ਾਂ ਐਡਵਾਈਸ ਕਰਦੇ ਹੈਗੇ ਆ। ਤੇ ਹੁਣ ਜਿਵੇਂ ਤੁਸੀਂ ਸਵਾਲ ਕੀਤਾ ਕਿ ਮੈਮ, ਤੁਸੀਂ ਕਿਸ ਤਰ੍ਹਾਂ ਇਹਨਾਂ ਚੀਜ਼ਾਂ ਨੂੰ ਸਾਨੂੰ ਐਕਸਪਲੇਨ ਕਰੋਗੇ, ਕਿ ਕਿਸ ਤਰ੍ਹਾਂ ਸਾਨੂੰ ਕਾਉਂਸਲ ਕਰੋਗੇ ਕਿ ਅਸੀਂ ਈਜ਼ੀ ਪ੍ਰੈਗਨੈਂਸੀ ਪਲਾਨ ਕਰਕੇ ਤੇ ਅਸੀਂ ਬੱਚਾ ਲੈ ਸਕੀਏ। ਇਸ ਦੇ ਵਿੱਚ ਬਹੁਤ ਸਾਰੇ ਰੀਜ਼ਨ ਹੈ, ਬਹੁਤ ਸਾਰੇ ਕਾਰਨ ਹੈ। ਅੱਜ ਮੈਂ ਮੇਜਰ ਰੀਜ਼ਨ ਸਭ ਤੋਂ ਪਹਿਲੇ ਐਕਸਪਲੇਨ ਕਰਨਾ ਚਾਹਾਂਗੀ ਕਿ ਜਿਹੜਾ ਕਪਲ ਦੇਖਦਾ ਹੀ ਨਹੀਂ ਕਿ ਸਾਨੂੰ ਇਹ ਪ੍ਰੋਬਲਮਸ ਨਾਲ ਅਸੀਂ ਸਫਰ ਕਰ ਰਹੇ ਹਾਂ। ਫੋਰ ਐਗਜ਼ਾਮਪਲ, ਸਭ ਤੋਂ ਵੱਡਾ ਰੀਜ਼ਨ ਇਹਦੇ ਵਿੱਚ ਹਾਰਮੋਨ ਇੰਬੈਲੈਂਸ ਹੋ ਜਾਂਦੇ ਆ। ਸੈਕਿੰਡ ਰੀਜ਼ਨ ਲਗਾਓ ਕਿ ਥਾਇਰਾਇਡਿਜ਼ਮ ਵੱਧ ਜਾਂਦਾ, ਜਾਂ ਤਾਂ ਇਹ ਹਾਈਪੋ ਹੋ ਜਾਂਦਾ ਹੈ ਜਾਂ ਇਹ ਹਾਈਪਰ ਹੋ ਜਾਂਦਾ ਆ। ਤੇ ਉਸ ਤੋਂ ਬਾਅਦ ਨੈਕਸਟ ਕਾਰਨ ਅਸੀਂ ਸੋਚੀਏ ਜਾਂ ਲਗਾਈਏ ਜਾਂ ਡਾਇਗਨੋਸ ਕਰਾਈਏ, ਤਾਂ ਉਸ ਤੋਂ ਬਾਅਦ ਦੇਖਿਆ ਜਾਂਦਾ ਹੈ ਕਿ ਸਾਡੀ ਬਾਡੀ ਦੇ ਵਿੱਚ ਆਕਸੀਡੇਸ਼ਨ ਪ੍ਰੋਪਰ ਨਹੀਂ ਹੋ ਪਾਉਂਦਾ। ਇਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਸਾਡਾ ਇਨਸੂਲਿਨ ਵਿਗੜ ਚੁੱਕਿਆ ਹੁੰਦਾ ਹੈ, ਜਿਸ ਨੂੰ ਅਸੀਂ ਬੋਦਰ ਹੀ ਨਹੀਂ ਕਰਦੇਗੇ, ਕਿਉਂਕਿ ਸਾਡਾ ਹੈਕਟਿਕ ਸਕੇਡਿਊਲ ਹੈ ਕਿ ਅਸੀਂ ਸ਼ੈਡਿਊਲ ਦੇ ਅਕੋਰਡਿੰਗ ਚੱਲਦੇ ਹਾਂ, ਅਸੀਂ ਆਪਣੇ ਆਪ ਤੇ ਸਮਾਂ ਲਾਉਂਦੇ ਹੀ ਨਹੀਂ, ਅਸੀਂ ਪ੍ਰੈਗਨੈਂਸੀ ਪਲਾਨ ਕਰਨ ਤੋਂ ਪਹਿਲਾਂ ਸੋਚਦੇ ਹੀ ਨਹੀਂ, ਅਸੀਂ ਉਸ ਚੀਜ਼ ਨੂੰ ਫੋਲੋ ਹੀ ਨਹੀਂ ਕਰਦੇ। ਤੇ ਨੈਕਸਟ ਰੀਜ਼ਨ ਲਗਾਓ ਜਿਸ ਤਰ੍ਹਾਂ ਕਿ PID, pelvic inflammation disease ਦੇ ਨਾਲ ਫੀਮੇਲਸ ਪਹਿਲਾਂ ਹੀ ਮੈਰਿਜ ਤੋਂ ਪਹਿਲਾਂ ਹੀ ਸਫਰ ਕਰ ਰਹੀਆਂ ਹੁੰਦੀਆਂ, ਤਾਂ ਉਸ ਤੋਂ ਪਹਿਲਾਂ ਮੈਰਿਜ ਤੋਂ ਬਾਅਦ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਪ੍ਰੈਗਨੈਂਸੀ ਹੁਣ ਪਲਾਨ ਕਰ ਰਹੇ ਹਾਂ, ਤਾਂ ਉਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਅਸੀਂ ਇਨਫਲੇਮੇਸ਼ਨ ਦੇ ਨਾਲ ਅਸੀਂ ਸਫਰ ਕਰ ਰਹੇ ਸੀਗੇ, ਜਿਹੜੀ ਹੌਲੀ ਹੌਲੀ ਵਧਦਿਆਂ ਵਧਦਿਆਂ ਫੈਲੋਪੀਅਨ ਟਿਊਬ ਦੇ ਵਿੱਚ ਬਲੌਕੇਜ ਆ ਜਾਂਦੀ ਹੈ, ਜਾਂ PCOD ਨਾਲ ਸਫਰ ਕਰਦੇ ਹੈ, ਜਾਂ ਲਗਾ ਲਓ ਸਿਸਟ ਬਣ ਜਾਂਦੀਆਂ। ਤੇ ਇਹ ਸਭ ਚੀਜ਼ਾਂ ਸਾਨੂੰ ਪਤਾ ਉਦੋਂ ਲੱਗਦੀਆਂ ਜਦੋਂ ਅਸੀਂ ਪ੍ਰੈਗਨੈਂਸੀ ਪਲਾਨ ਕਰਦੇ ਹਾਂ। ਪਰ ਇਹ ਚੀਜ਼ਾਂ ਉਸ ਸਮੇਂ ਨਹੀਂ ਹੁੰਦੀਆਂ, ਇਹ ਚੀਜ਼ਾਂ ਤੇ ਪਹਿਲੇ ਕਿੰਨੇ ਸਾਲਾਂ ਤੋਂ ਚੱਲ ਰਹੀਆਂ ਹੁੰਦੀਆਂ, ਉਸ ਟਾਈਮ ਤੇ ਅਸੀਂ ਬਾਦਰ ਨਹੀਂ ਕਰਦੇ। ਤੇ ਇਹੀ ਰੀਜ਼ਨ ਹੈ। ਤੇ ਜੇ ਹੁਣ ਇਹ ਰੀਜ਼ਨ ਜਿਹੜੀਆਂ ਇਹ ਡਿਜ਼ੀਜ਼ਸ ਹੈ, ਇਹ ਕਪਲ ਨੂੰ ਦੇਖਣਾ ਚਾਹੀਦਾ ਆ, ਪਾਰਟਨਰਸ ਨੂੰ ਦੇਖਣਾ ਚਾਹੀਦਾ ਹੈ ਕਿ ਅਸੀਂ ਇਹ ਚੀਜ਼ਾਂ ਤੋਂ ਕਿਉਂ ਸਫਰ ਕਰ ਰਹੇ ਹਾਂ। ਮੈਂ ਹੁਣੇ ਤੁਹਾਨੂੰ ਦੱਸਿਆ ਸੀਗਾ, ਹੁਣੇ ਐਕਸਪਲੇਨ ਆਪਾਂ ਕੀਤਾ ਆ ਕਿ ਆਯੁਰਵੇਦਾ ਦੇ ਵਿੱਚ ਦਿਨਚਰਿਆ ਤੇ ਆਹਾਰਚਰਿਆ ਨੂੰ ਬੋਦਰ ਕਰਨਾ ਚਾਹੀਦਾ, ਜਦਕਿ ਅਸੀਂ ਫੋਲੋ ਹੀ ਨਹੀਂ ਕਰਦੇਗੇ।
ਪਰ ਤੁਸੀਂ ਤਾਂ ਇੱਕ ਗੱਲ ਕੀਤੀ ਸੀ, ਕੁਆਲਿਟੀ ਸਪਰਮਸ ਦੀ ਗੱਲ ਕੀਤੀ ਸੀ। ਅਸੀਂ ਅੱਜ ਕੱਲ ਤੇ ਜੇਕਰ ਅਸੀਂ IVF ਦੇ ਵਿੱਚ ਚਲੇ ਜਾਈਏ, IVF ਵਾਲੇ ਪਾਸੇ ਨੂੰ ਤੁਰ ਪਈਏ, ਸਾਨੂੰ ਤਾਂ ਇਹ ਨਹੀਂ ਪਤਾ ਹੁੰਦਾ ਕਿ ਉਹ ਸਪਰਮ ਹੈ ਕਿਸ ਦੇ।
ਜਾਂ ਸਾਡੇ ਜਿਹੜਾ ਇਨਸਰਟ ਕਰਦੇ ਹੈਗੇ ਨੇ, ਤੇ ਸਾਨੂੰ ਇਹ ਕਿਵੇਂ ਪਤਾ ਲੱਗੇ? ਤੁਸੀਂ ਕੁਆਲਿਟੀ ਸਪਰਮ ਦੀ ਗੱਲ ਕਿਵੇਂ ਕਰ ਰਹੇ ਸੀ?
ਦੇਖੋ ਸਰ, ਇਸ ਗੱਲ ਦਾ ਜਵਾਬ ਮੈਂ ਹੁਣੇ ਦੇ ਚੁੱਕੀ ਹਾਂ, ਪਰ ਮੈਂ ਦੁਬਾਰਾ ਤੁਹਾਨੂੰ ਦੱਸਣਾ ਚਾਹਾਂਗੀ ਕਿ ਜਦੋਂ ਆਪਣੇ ਐਗ ਜਾਂ ਸਪਰਮ ਕੁਆਲਿਟੇਟਿਵ ਨਹੀਂ ਹੋਣਗੇ, ਉਹਨਾਂ ਦੀ ਮੋਟੈਲਿਟੀ ਅੱਛੀ ਨਹੀਂ ਹੋਏਗੀ, ਤਾਂ ਉਹ ਆਬਵੀਅਸ ਹੈ ਉਹ ਐਮਬ੍ਰਿਓ ਨਹੀਂ ਬਣ ਪਾਏਗਾ। ਐਮਬ੍ਰਿਓ ਨਹੀਂ ਬਣ ਪਾਏਗਾ ਤਾਂ ਰਪਚਰ ਨਹੀਂ ਹੋਣਾ, ਰਪਚਰ ਨਹੀਂ ਹੋਣਾ ਤੇ ਉਹ ਬੇਬੀ ਕਨਸੀਵ ਨਹੀਂ ਹੋਣਾ। ਅਗਰ ਕਨਸੀਵ ਹੋ ਵੀ ਗਿਆ ਤਾਂ ਸਰ, ਦੇਖਿਆ ਹੀ ਜਾਂਦਾ ਹੈ ਕਿ ਦੂਸਰੇ ਮਹੀਨੇ, ਤੀਸਰੇ ਮਹੀਨੇ, ਇੱਥੋਂ ਤੱਕ ਕਿ ਬੱਚੇ ਦੀ ਧੜਕਣ ਨਹੀਂ ਬਣਦੀ, 6 ਮਹੀਨਿਆਂ ਬਾਅਦ ਵੀ ਮਿਸਕੈਰੇਜ ਹੋ ਜਾਂਦਾ ਆ। ਇਸ ਦਾ ਸਭ ਤੋਂ ਵੱਡਾ ਰੀਜ਼ਨ ਪੂਅਰ ਐਗ ਕੁਆਲਿਟੀ ਹੀ ਹੁੰਦਾ ਆ, ਜਿਹੜੀਆਂ ਚੀਜ਼ਾਂ ਨੂੰ ਅਸੀਂ ਬੋਦਰ ਹੀ ਨਹੀਂ ਕਰਦੇ। ਲਾਸਟ ਟਾਈਮ ਤੇ ਸਾਡੇ ਕੋਲ ਪੇਸ਼ੈਂਟ ਸੀਗੇ ਕਿ ਮਿਸਕੈਰੇਜ ਹੋ ਚੁੱਕਿਆ ਪੰਜਵੇਂ ਔਰ ਛੇਵੇਂ ਮਹੀਨੇ, ਫਿਰ ਸਾਨੂੰ ਕਾਲ ਕਰ ਰਹੇ ਹੈ ਕਿ ਮੈਮ, ਅਸੀਂ ਦੁਬਾਰਾ ਪਲਾਨ ਕਰ ਰਹੇ ਹਾਂ। ਦੇਖੋ, ਯੂਟਰਸ ਹੈ, ਬੱਚੇਦਾਨੀ ਹੈ, ਉਸਨੇ ਇੱਕ ਵਾਰੀ ਅਗਰ ਮਿਸਕੈਰੇਜ ਹੋ ਗਿਆ, ਆਬਵੀਅਸ ਹੈ ਉਹ 3 ਤੋਂ 6 ਮੰਥ ਲਏਗੀ ਆਪਣੀ ਮੇਨ ਪੋਜੀਸ਼ਨ ਤੇ ਆਉਣ ਲੱਗਿਆ। ਤਾਂ ਇਸ ਕਰਕੇ ਮੈਂ ਇਹ ਦੱਸਣਾ ਚਾਹ ਰਹੀ ਹਾਂ ਕਿ ਕਪਲ ਪਲਾਨ ਹੀ ਨਹੀਂ ਕਰਦਾ, ਸੋਚਦਾ ਹੀ ਨਹੀਂ ਹੈ। ਸਭ ਤੋਂ ਪਹਿਲੇ ਮੈਂ ਇਹੀ ਗੱਲ ਕਹੀ ਹੈ ਕਿ ਸਾਨੂੰ ਪ੍ਰੈਗਨੈਂਸੀ ਪਲਾਨ ਕਰਨਾ ਬਹੁਤ ਜ਼ਰੂਰੀ ਹੈ।
ਪਲਾਨ ਕਰਨੀ ਅੱਛਾ, ਚਲੋ ਇਹ ਦੱਸੋ, ਅਬ ਮੈਂ ਮਾਫ ਕਰਨਾ, ਤੁਹਾਨੂੰ ਵਿੱਚੋਂ ਰੋਕ ਰਿਹਾ, ਆਯੁਰਵੈਦਿਕ ਟ੍ਰੀਟਮੈਂਟ ਵੱਲ ਤੁਸੀਂ ਰਿਕਮੈਂਡ ਕਰੋਗੇ ਜਾਂ ਜਿਹੜਾ ਅੱਜ ਕੱਲ ਮਾਡਰਨ ਟੈਕਨੀਕ ਚੱਲ ਰਹੀ ਹੈ, ਜਿਹੜਾ ਇਨਫਰਟੀਲਿਟੀ ਸੈਂਟਰ ਨੇ, ਜਿਹੜੇ ਇਨਫਰਟੀਲਿਟੀ ਸੈਂਟਰ ਹੈਗੇ ਨੇ, ਆਈਵੀਐਫ ਹੋ ਚੱਲੇ ਨੇ, ਉਹ ਤੁਹਾਡੀ ਨਜ਼ਰ 'ਚ ਵਧੀਆ? ਦੋਨਾਂ 'ਚੋਂ ਕਿਹੜੀ ਚੀਜ਼ ਤੁਹਾਨੂੰ ਠੀਕ ਲੱਗਦੀ ਹੈ?
ਸਰ, ਮੈਂ ਮਾਫ ਕਰੋ, ਤੁਸੀਂ ਮੈਨੂੰ ਹੁਣੇ ਸਵਾਲ ਕੀਤਾ ਪਹਿਲਾਂ ਕਿ ਮੈਮ ਬਈ ਐਗ ਔਰ ਸਪਰਮ ਆਈਵੀਐਫ ਕਰਾਉਂਦੇ ਆ, ਦੂਸਰਿਆਂ ਦੇ ਹੁੰਦੇ ਆ ਜੋ ਕਿ ਡੋਨੇਟ ਕੀਤੇ ਜਾਂਦੇ ਹੈਗੇ ਆ, ਤੇ ਮੈਂ ਇਸ ਚੀਜ਼ ਹਜੇ ਐਕਸਪਲੇਨ ਹੀ ਕਰਨਾ ਚਾਹ ਰਹੀ ਸੀ ਕਿ ਜੋ ਮੈਂ ਹੁਣ ਦੱਸ ਰਹੀ ਹਾਂ ਕਿ ਜਦੋਂ ਕਪਲ ਮੈਰਿਜ ਤੋਂ ਬਾਅਦ ਪਰੇਸ਼ਾਨ ਹੋ ਜਾਂਦਾ ਹੈ, ਸਟ੍ਰੈਸ 'ਚ ਆ ਜਾਂਦਾ ਹੈ ਕਿ ਅਸੀਂ ਕਨਸੀਵ ਨਹੀਂ ਕਰ ਪਾ ਰਹੇ, ਉਹ ਸਿੱਧਾ ਐਲੋਪੈਥੀ ਡਾਕਟਰ ਕੋਲ ਜਾਂਦਾ ਆ।
ਜੀ, ਜੀ।
ਐਲੋਪੈਥੀ ਡਾਕਟਰ ਕੋਲ ਜਾਣ ਬਾਅਦ ਉਹਨਾਂ ਨੂੰ ਇੰਨਾ ਇਨਸਿਸਟ ਕਰ ਦਿੱਤਾ ਜਾਂਦਾ ਆ ਕਿ you should go through IVF, ਪਰ ਉਹ ਇਹ ਨਹੀਂ ਦੇਖਦੇ ਕਿ ਇਹ ਐਗ ਔਰ ਸਪਰਮ ਸਾਡੇ ਨਹੀਂ ਹੈਗੇ। ਤੇ ਔਰ ਸੈਕਿੰਡ ਗੱਲ ਕਿ ਅਗਰ ਅਸੀਂ ਐਲੋਪੈਥੀ ਲਗਾਈਏ, ਐਲੋਪੈਥੀ ਡਾਕਟਰਸ ਨੇ ਪਹਿਲਾਂ ਹੀ ਆਪਾਂ ਨੂੰ ਕਹਿ ਦੇਣਾ ਹੁੰਦਾ ਹੈ ਕਿ ਇਹ 30 ਤੋਂ 40% ਹੀ ਸਕਸੈਸ ਰੇਟ ਹੈ। ਦੋਨਾਂ ਨੂੰ ਅਸੀਂ ਕੰਪੇਅਰ ਕਰੀਏ, ਐਲੋ ਐਂਡ ਆਯੂ, ਐਲੋ ਦੇ ਵਿੱਚ ਆਪਾਂ ਨੂੰ ਕਹਿ ਦਿੱਤਾ ਗਿਆ ਕਿ 30 ਤੋਂ 40% ਸਕਸੈਸ ਰੇਟ ਹੈ, ਜਦਕਿ ਅਸੀਂ ਆਯੁਰਵੇਦਾ ਦੇ ਵਿੱਚ ਮੋਰ ਦੈਨ 99% ਸ਼ੋਰ ਕਰਦੇ ਹਾਂ ਕਿ ਤੁਸੀਂ ਅਗਰ ਸਾਡੇ ਅਕੋਰਡਿੰਗ ਚੱਲੋਗੇ, ਸਾਡੀ ਦਿੱਤੀ ਡਾਈਟ ਨੂੰ ਫੋਲੋ ਕਰੋਗੇ, ਪ੍ਰੋਸੀਜਰ ਨੂੰ ਫੋਲੋ ਕਰੋਗੇ, ਮੈਡੀਸਨ ਨੂੰ ਪ੍ਰੋਪਰ ਤਰੀਕੇ ਨਾਲ ਫੋਲੋ ਕਰੋਗੇ, ਤਾਂ 99% ਮੈਂ ਦਾਅਵਾ ਕਰਦੀ ਹਾਂ ਕਿ ਸਾਡੇ ਕੋਲ ਉਹ ਇਸ ਤਰ੍ਹਾਂ ਦੇ ਪੇਸ਼ੈਂਟ ਬੱਚਾ ਲੈ ਕੇ ਹੀ ਜਾਂਦੇ ਆ, ਔਰ ਉਹ ਵੀ ਰਿਚ ਐਗ ਕੁਆਲਿਟੀ ਦਾ, ਜਿਹੜੀ ਅਸੀਂ ਹੁਣੇ ਹੀ ਗੱਲ ਕੀਤੀ।
1% ਮੈਂ ਕਿਉਂ ਛੱਡਿਆ? 1% ਇਸ ਕਰਕੇ ਛੱਡਿਆ ਕਿ ਕੁਝ ਕੁ ਕਿਸਮਤ ਦੀ ਗੱਲ ਵੀ ਅਸੀਂ ਮਾਲਿਕ ਨੂੰ ਸਭ ਹੀ ਮੰਨਣ ਵਾਲੇ ਹੈ, ਤੇ 1% ਅਸੀਂ ਉਹ ਲਗਾ ਰਹੇ ਹਾਂ ਕਿ ਹਾਂ, ਜਿੱਥੇ ਉਹ ਫੋਲੋ ਹੀ ਨਹੀਂ ਕਰਦੇ ਜਾਂ ਮਾਲਿਕ ਨੇ ਕੁਝ ਉਹਨਾਂ ਦੇ ਕਰਮਾਂ 'ਚ ਚੱਕਰ ਲਿਖਿਆ, ਤਾਂ ਉਹ 1% ਸਿਰਫ ਅਸੀਂ ਉਹ ਛੱਡ ਰਹੇ ਹਾਂ। Otherwise I would say 100%, I assure you ਕਿ 100% ਆਯੁਰਵੇਦਾ ਮੈਡੀਸਨ ਦੇ ਨਾਲ ਅਸੀਂ ਬੱਚਾ ਲੈ ਸਕਦੇ ਹਾਂ। ਜੇ ਅਸੀਂ ਦੋਨਾਂ ਚੀਜ਼ਾਂ ਨੂੰ ਕੰਪੇਅਰ ਕਰੀਏ ਤੇ ਸਰ, ਹੁਣੇ ਅਸੀਂ ਗੱਲ ਕੀਤੀ ਕਿ ਐਲੋਪੈਥੀ ਦੇ ਵਿੱਚ ਮੈਡੀਸਨ ਸਾਈਡ ਇਫੈਕਟਸ ਦੇਣਗੀਆਂ ਔਰ ਆਯੁਰਵੇਦਾ ਦੇ ਵਿੱਚ ਸਾਈਡ ਇਫੈਕਟ ਨਹੀਂ ਦੇਣਗੀਆਂ, ਜਦਕਿ ਆਪਾਂ ਨੇ ਇੱਕ ਡਿਜ਼ੀਜ਼ ਦੀ ਮੈਡੀਸਨ ਲਈ ਤਾਂ ਉਹ ਆਪਣੇ ਸਰੀਰ ਦੀ ਜਿਹੜੀਆਂ ਮਾਈਨਰ ਐਲੀਮੈਂਟਸ ਹੈ, ਉਹ ਆਟੋਮੈਟਿਕਲੀ ਕਵਰ ਕਰ ਦੇਣੀ ਹੈ।
ਜੀ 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 ਜੀ
ਸੈਕਿੰਡ ਪੁਆਇੰਟ ਅਸੀਂ ਲਈਏ ਕਿ ਹੁਣੇ ਅਸੀਂ ਗੱਲ ਕੀਤੀ ਸੀ 30 to 40%, but we ensure you more than 99%।
ਜੀ ਜੀ
ਤੀਸਰੀ ਗੱਲ ਲਈਏ ਸਰ, ਜੋ ਮੇਰੇ ਹੀ ਕਹਿਣ ਤੇ ਨਹੀਂ, ਦਰਸ਼ਕਾਂ ਨੂੰ ਵੀ ਪਤਾ ਆ ਔਰ ਪੇਸ਼ੈਂਟ ਨੂੰ ਵੀ ਪਤਾ ਆ ਕਿ ਇਹ ਐਕਸਪੈਂਸਿਵ ਟ੍ਰੀਟਮੈਂਟ ਹੈ, ਜਦਕਿ ਆਯੁਰਵੇਦਾ ਮੈਡੀਸਨ ਵੱਲ ਜਾਓਗੇ ਤਾਂ this is inexpensive treatment.
ਜੀ ਜੀ ਮਤਲਬ ਇਨਐਕਸਪੈਂਸਿਵ ਮਤਲਬ?
Sir, I mean to say inexpensive, ਇਹਦੇ ਵਿੱਚ ਤੁਹਾਡਾ ਖਰਚਾ ਕਿੰਨਾ ਕਿ ਜਦਕਿ ਇਹ ਆਪਣੇ ਐਲੋਪੈਥੀ ਦੇ ਵਿੱਚ ਤਾਂ ਮੋਰ ਦੈਨ 2 ਲੱਖ ਤੱਕ ਵੀ ਚਲੇ ਜਾਂਦੇ ਆ। ਜਿਹੜਾ ਇੰਜੈਕਸ਼ਨ ਲੱਗਦਾ ਸਰ, 15 1500, 2 2000 ਤੱਕ ਦਾ ਇੰਜੈਕਸ਼ਨ ਜਿਹੜਾ ਇਨੀਸ਼ੀਅਲ ਸਟੇਜ ਤੋਂ ਟ੍ਰੀਟਮੈਂਟ ਕਰਾਉਂਦੇ ਸ਼ੁਰੂ ਹੋ ਜਾਂਦਾ ਹੈ, ਜਦਕਿ ਉਹ ਇਹ ਕਹਿੰਦੇ ਕਿ ਅਗਰ ਫਸਟ ਟਾਈਮ ਤੇ ਤੁਹਾਡਾ ਨਹੀਂ ਸਕਸੈਸ ਹੋਇਆ ਤਾਂ you have to get second chance and another chance, ਜਦਕਿ ਸਰ, ਅਸੀਂ ਤਾਂ ਸੈਕਿੰਡ ਚਾਂਸ ਦੀ ਗੱਲ ਹੀ ਨਹੀਂ ਕਰਦੇ ਆਯੁਰਵੇਦਾ ਮੈਡੀਸਨ ਦੇ ਵਿੱਚ।
ਜੀ ਜੀ ਜੀ
ਇਸ ਕਰਕੇ ਮੈਂ ਇਸ ਚੀਜ਼ ਨੂੰ ਕਹਿ ਰਹੀ ਹਾਂ ਕਿ ਉਧਰੋਂ ਐਕਸਪੈਂਸਿਵ ਵੀ ਹੈ, ਇਹ ਇਨਐਕਸਪੈਂਸਿਵ ਹੈ। ਸੈਕਿੰਡ, ਇਧਰੋਂ ਤੁਹਾਨੂੰ ਪੇਨ, ਮਤਲਬ ਪੇਸ਼ੈਂਟ ਨੂੰ ਕਿੰਨਾ ਪੇਨ ਔਰ ਕਿੰਨਾ ਇੰਜੈਕਟ ਕੀਤਾ ਜਾਂਦਾ ਹੈ, ਜਦਕਿ ਇਹਦੇ ਵਿੱਚ ਤਾਂ ਤੁਸੀਂ ਇੱਕ ਡਿਲੀਵਰੀ ਟਾਈਮ ਤੇ ਪੇਸ਼ੈਂਟ ਨੇ ਡਿਲੀਵਰੀ ਕਰਾਉਣੀ ਹੈ, ਪੂਰਾ ਈਅਰਲੀ ਟ੍ਰੀਟਮੈਂਟ ਸਿਰਫ ਪ੍ਰੋਪਰ ਤਰੀਕੇ ਨਾਲ ਖਾਣਾ ਹੀ ਹੈ। ਤੇ ਇਹ ਜਿਹੜੀਆਂ ਹੁਣੇ ਅਸੀਂ ਡਿਜ਼ੀਜ਼ ਡਿਸਕਸ ਕੀਤੀਆਂ, ਇਹ ਸਾਰੀਆਂ ਡਿਜ਼ੀਜ਼ ਆਟੋਮੈਟਿਕਲੀ ਕਵਰ ਅਪ ਹੋ ਜਾਣੀਆਂ, ਸੌਰਟ ਆਊਟ ਹੋ ਜਾਣੀਆਂ। ਤਾਂ I prefer first you shouldn't go to allopathy even. ਸਾਨੂੰ ਐਲੋਪੈਥੀ ਜਾਣ ਦੀ ਬਜਾਏ ਸਾਨੂੰ ਪਹਿਲੀ ਰਿਕਵਰੀ ਆਯੁਰਵੇਦਾ ਵੱਲ ਕਿਉਂ ਨਹੀਂ ਜਾਣੀ ਚਾਹੀਦੀ? ਜਦਕਿ ਸਾਡਾ ਪਾਸਟ ਐਕਸਪੀਰੀਅੰਸ ਇਹ ਕਹਿੰਦਾ ਹੈ ਕਿ ਸਾਡੇ ਕੋਲੋਂ ਦੋ ਦੋ ਵਾਰੀ ਈਵਨ IVF ਕਰਾ ਕੇ ਥਰਡ ਟਾਈਮ ਤੇ ਉਹ ਫਿਰ ਆਉਂਦੇ ਆ। ਤੁਸੀਂ ਇੰਨਾ ਪੈਸਾ ਬਰਬਾਦ ਕਰਕੇ, ਇੰਨਾ ਟਾਈਮ, ਇੰਨਾ ਸਰੀਰ, ਜਿਹੜੇ ਕਿ ਸਰੀਰ ਨੂੰ ਇੰਨੀਆਂ ਡਿਜ਼ੀਜ਼ਸ ਲੱਗ ਚੁੱਕੀਆਂ ਹੁੰਦੀਆਂ, ਪਰਮਾਨੈਂਟਲੀ ਬੀਪੀ ਦੇ ਨਾਲ ਸਫਰ ਕਰ ਰਹੇ ਹੈ ਪੇਸ਼ੈਂਟ, ਤੇ ਉਸ ਤੋਂ ਬਾਅਦ ਸਾਨੂੰ ਫਿਰ ਉਹਦੀ ਪ੍ਰਕਿਰਤੀ ਚੈੱਕ ਕਰਨੀ ਪੈਂਦੀ ਹੈ। ਆਯੁਰਵੇਦਾ ਦੇ ਹਿਸਾਬ ਨਾਲ ਪ੍ਰਕਿਰਤੀ ਨੂੰ ਦੇਖ ਕੇ ਉਹਦੇ ਜਿਹੜੀਆਂ ਸਾਈਡ ਇਫੈਕਟਸ ਹੋ ਚੁੱਕੇ ਹੁੰਦੇ ਆ ਐਲੋਪੈਥੀ ਮੈਡੀਸਿਨ ਦੇ ਨਾਲ, ਫਿਰ ਸਾਨੂੰ ਉਸ ਨੂੰ ਸੌਰਟ ਆਊਟ ਕਰਨਾ ਪੈਂਦਾ ਉਸ ਤੋਂ ਬਾਅਦ।
ਪਹਿਲਾਂ ਉਹ ਰਿਕਵਰ ਕਰਨਾ ਪੈਂਦਾ ਹੈ।
ਬਿਲਕੁਲ ਬਿਲਕੁਲ, ਆਬਵੀਅਸ ਉਹ ਰਿਐਲਿਟੀ ਹੈ ਕਿ ਪੇਸ਼ੈਂਟ ਸਾਨੂੰ ਕਹਿੰਦੇ ਕਿ ਮੈਮ, ਅਸੀਂ ਇਹ ਵਾਲਾ ਫਾਰਮੂਲਾ ਫੋਲੋ ਕੀਤਾ, ਸਾਡਾ PCOD cover ਹੋ ਗਿਆ।
ਜੀ ਜੀ ਜੀ
ਪਹਿਲਾਂ ਟੈਸਟ 'ਚ PCOD ਆ ਰਿਹਾ ਸੀ, ਇਨਫੈਕਸ਼ਨ ਆ ਰਿਹਾ ਸੀ, ਬਟ ਅਸੀਂ ਫੋਲੋ ਕੀਤਾ ਤਾਂ ਸਾਡੀ ਇਹ ਚੀਜ਼ ਕਵਰ ਹੋ ਗਈ।
ਜੀ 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 ਜੀ
ਇੱਥੋਂ ਤੱਕ ਵੀ ਸਾਨੂੰ ਪਿਛਲੀ ਵਾਰੀ ਕਾਲ ਆਈ ਹੈ ਕਿ ਵਿਦਇਨ ਅ ਮੰਥ ਇਹ ਟ੍ਰੀਟਮੈਂਟ ਲੈ ਕੇ ਉਹਨਾਂ ਦਾ PCOD ਤੇ ਕਵਰ ਹੋਇਆ ਹੀ ਹੋਇਆ, ਨਾਲੋਂ ਨਾਲ ਕਨਸੀਵ ਵੀ ਹੋ ਗਿਆ।
ਜੀ ਜੀ ਅੱਛਾ।
ਸਾਡੇ ਨਾਲ ਉਸਨੇ ਗੱਲ ਨਹੀਂ ਕੀਤੀ, ਪੇਸ਼ੈਂਟ ਨੇ ਸਿਰਫ ਐਡਵਰਟਾਈਜ਼ਮੈਂਟ ਦੇਖੀ ਹੈ ਤੇ ਉਹਨਾਂ ਨੇ ਫਾਰਮੂਲਾ ਸੁਣਿਆ ਹੈ ਤੇ ਉਹਨਾਂ ਨੇ ਉਸ ਤੋਂ ਬਾਅਦ ਸਾਨੂੰ ਕਾਲ ਕੀਤੀ ਕਿ ਮੈਮ, We are very thankful to you because we have conceived. ਤਾਂ ਉਸ ਤੋਂ ਬਾਅਦ ਮੈਂ ਪੁੱਛਿਆ ਕਿ ਤੁਸੀਂ ਕਿਹੜੀ ਵੀਡੀਓ ਦੇਖੀ ਸੀ, ਕਿਹੜਾ ਫਾਰਮੂਲਾ ਫੋਲੋ ਕੀਤਾ ਸੀਗਾ? ਤਾਂ ਸੇਮ ਉਸੇ ਚੀਜ਼ ਨੂੰ ਮੈਂ ਧਿਆਨ 'ਚ ਰੱਖਦਿਆਂ ਹੋਇਆਂ, ਹਰ ਵਾਰੀ ਮੇਰੀ ਕੋਸ਼ਿਸ਼ ਹੁੰਦੀ ਹੈ ਮੈਂ ਸਾਈਕੋਲੋਜੀਕਲੀ ਪੇਸ਼ੈਂਟ ਨੂੰ ਕਾਉਂਸਲ ਕਰਾਂ ਤਾਂ ਕਿ ਉਹ ਸਮਝਣ, ਉਹ ਆਪਣੇ ਡਾਕਟਰ ਆਪ ਹੀ ਬਣ ਜਾਣ।
ਹੂੰ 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 ਜੀ ਜੀ ਜੀ
ਤਾਂ ਇਸ ਵਾਰੀ ਅਸੀਂ ਇੱਕ ਇਹ ਫਾਰਮੂਲਾ ਰੱਖਿਆ, ਇਹ ਫਾਰਮੈਟ ਰੱਖਿਆ ਜੋ ਹਰ ਲੇਡੀ ਨੇ ਜਿਸ ਨੂੰ ਪੀਰੀਅਡਸ ਆਉਂਦੇ ਆ, ਉਸਨੇ ਇਸ ਤਰੀਕੇ ਇਸ ਫਾਰਮੈਟ ਨੂੰ ਫੋਲੋ ਕਰਨਾ ਹੈ।
ਇਹ ਕਿਹੜਾ ਫਾਰਮੈਟ ਹੈ ਜੀ?
ਸਰ, ਇਹ ਫਾਰਮੈਟ ਇਸ ਤਰੀਕੇ ਹੈ ਕਿ ਸਾਨੂੰ ਕਈ ਕਾਲਸ ਆਉਂਦੀਆਂ ਹੈ, ਪੁੱਛਦੇ ਹੈ ਕਿ ਕਪਲ, ਮੈਮ ਸਾਨੂੰ ਕਦੋਂ ਰਿਲੇਸ਼ਨ ਬਣਾਉਣਾ ਚਾਹੀਦਾ ਹੈ, ਸਾਡੇ ਕਦੋਂ ਜ਼ਿਆਦਾ ਚਾਂਸਸ ਹੁੰਦੇ ਆ, because ਸਾਨੂੰ ਪਤਾ ਹੈ ਕਿ ਹੈਕਟਿਕ ਸਕੈਡਿਊਲ ਹੈ, ਉਹਦੇ ਅਕੋਰਡਿੰਗ ਕਪਲ ਨੂੰ ਹੁੰਦਾ ਹੈ ਕਿ ਸਾਡਾ ਡਿਊਟੀ ਟਾਈਮ ਹੈਗਾ, ਅਸੀਂ ਬਹੁਤ ਬਿਜ਼ੀ ਰਹਿੰਦੇ ਹਾਂ, ਕਿ ਮੈਮ ਸਾਨੂੰ ਐਗਜ਼ੈਕਟ ਟਾਈਮ ਦੱਸੋ ਜਦੋਂ ਸਾਡੇ ਜ਼ਿਆਦਾ ਚਾਂਸਸ ਹੋਣ। ਅਸੀਂ ਇਸ ਕਰਕੇ ਇਹ ਫਾਰਮੂਲਾ ਰੱਖਿਆ। ਸਾਨੂੰ ਅੱਜ ਦੇ ਟਾਈਮ ਤੇ ਇਹ ਰਹਿੰਦਾ ਹੈ ਕਿ ਅੱਜ ਦਾ ਜੋ ਟ੍ਰੈਂਡ ਹੈ, ਸਾਨੂੰ ਈਜ਼ੀ ਵੇ ਖਾਣਾ, ਆਈ ਮੀਨ ਟੂ ਸੇ ਕਿ ਜਿਸ ਤਰ੍ਹਾਂ ਸੈਚੂਰੇਟਿਡ ਫੈਟ ਦਾ ਯੂਜ਼ ਕਰ ਰਹੇ ਹਾਂ ਅਸੀਂ, ਜ਼ਿਆਦਾ ਮੈਦਾ ਖਾ ਰਹੇ ਹੈਗੇ ਹਾਂ, ਸਫੇਦ ਚੀਜ਼ਾਂ ਖਾ ਰਹੇ ਹਾਂ। ਹੁਣੇ ਮੈਂ ਸਫੇਦ ਚੀਜ਼ਾਂ ਨੂੰ ਵੀ ਐਕਸਪਲੇਨ ਕਰਾਂਗੀ ਸਰ, ਹੁਣੇ ਆਪਾਂ ਰੰਗੀਨ ਚੀਜ਼ਾਂ ਤੁਹਾਨੂੰ ਐਕਸਪਲੇਨ ਕਰ ਦਿੱਤੀਆਂ ਹੋਈਆਂ। ਤੇ ਸਾਨੂੰ ਇਹ ਸੈਚੂਰੇਟਿਡ ਫੈਟ ਔਰ ਅਨਹੈਲਦੀ ਡਾਈਟ ਸਾਨੂੰ ਨਹੀਂ ਲੈਣੀਆਂ ਚਾਹੀਦੀਆਂ ਹੈਗੀਆਂ।
ਜੀ ਜੀ ਜੀ
ਇਹਦੇ ਵਿੱਚ ਸਫੇਦ ਚੀਜ਼ਾਂ ਸਰ, ਮੇਨ ਜੋ ਸਾਨੂੰ ਛੱਡਣ ਦੀ ਜ਼ਰੂਰਤ ਹੈ ਉਹ ਹੈਗਾ ਜੀ ਨਮਕ, ਚੀਨੀ, ਆਟਾ, ਸਾਲਟ।
ਹੂੰ
ਇਹ ਸਭ ਚੀਜ਼ਾਂ ਨੂੰ, ਜਦਕਿ ਸਾਨੂੰ ਫਲੋਰ ਵੀ, ਅਸੀਂ ਆਟਾ ਖਾ ਰਹੇ ਹਾਂ, ਫਲੋਰ ਵੀ ਨਹੀਂ ਸਾਨੂੰ ਖਾਣਾ ਚਾਹੀਦਾ। ਸਾਨੂੰ ਦੂਸਰੇ ਫਲੋਰ ਜਿਸ ਤਰ੍ਹਾਂ ਕਿ ਆਪਣਾ ਰਾਗੀ, ਕੋਦਰਾ ਤੇ ਇਸ ਤਰ੍ਹਾਂ ਦੇ ਫਲੋਰ ਸਾਨੂੰ ਲੈਣੇ ਚਾਹੀਦੇ ਹੈਗੇ ਆ, ਤੇ ਉਹ ਵੀ ਸਾਨੂੰ ਕਣਕ ਵਾਲਾ ਆਟਾ ਜੋ ਅਸੀਂ ਖਾ ਰਹੇ ਹਾਂ ਉਹ ਸਾਨੂੰ ਅਵੋਇਡ ਕਰਨਾ ਚਾਹੀਦਾ ਹੈ।
ਹੂੰ
ਤਾਂ ਮੈਂ ਇਹਨਾਂ ਸਾਰੀ ਚੀਜ਼ਾਂ ਨੂੰ ਵਾਈਟ ਚੀਜ਼ਾਂ ਹੀ ਦੱਸੀਆਂ ਹੈਗੀਆਂ। ਫੋਰ ਐਗਜ਼ਾਮਪਲ ਹੋਰ ਲਗਾ ਲਓ ਤਾਂ ਮੈਦੇ ਦਾ ਬਹੁਤ ਜ਼ਿਆਦਾ ਯੂਜ਼ ਹੈ। ਅਸੀਂ ਬ੍ਰੈਡ ਪਸੰਦ ਕਰਦੇ ਹਾਂ, ਬ੍ਰੈਡ ਖਾ ਰਹੇ ਹਾਂ, ਮਾਰਨਿੰਗ ਉੱਠ ਰਹੇ ਹਾਂ, ਤਾਂ ਫਿਰ ਸਾਡੀ ਐਗ ਕੁਆਲਿਟੀ ਜਿਹੜੀ ਹੈ ਉਹ ਕਿਸ ਤਰ੍ਹਾਂ ਸਟਰੋਂਗ ਹੋਣੀ ਹੈ, ਕਿਸ ਤਰ੍ਹਾਂ ਪੂਅਰ ਹੋਣੀ ਹੈ।
ਕਿਵੇਂ ਇੰਪਰੂਵ ਹੋ ਸਕਦੇ? ਜੀ ਜੀ। ਅੱਛਾ, ਤੁਸੀਂ ਸ਼ਬਦ ਯੂਜ਼ ਕੀਤਾ ਖਾਣਾ ਤੇ ਪੀਣਾ। ਖਾਣਾ ਤਾਂ ਤੁਸੀਂ ਦੱਸਤਾ ਕਿ ਰੰਗੀਨ ਚੀਜ਼ਾਂ ਖਾਣੀਆਂ ਨੇ, ਯਾਨੀ ਕਿ ਫਰੂਟਸ ਖਾਣੇ ਨੇ, ਉਹ ਤੁਸੀਂ ਪ੍ਰੋਪਰ ਉਹਨਾਂ ਨੂੰ ਚੈੱਕਅਪ ਕਰਨ ਤੋਂ ਬਾਅਦ ਰਿਕਮੈਂਡ ਕਰਦੇ ਹੋ ਵੀ ਤੁਸੀਂ ਐਪਲ ਖਾਣਾ ਹੈ, ਤੁਸੀਂ ਕੇਲਾ ਖਾਣਾ ਹੈ, ਤੁਸੀਂ ਅਮਰੂਦ ਖਾਣਾ ਹੈ। ਉਹ ਤੁਸੀਂ ਇਹ ਤੁਸੀਂ ਦੱਸ ਰਹੇ ਸੀ ਕਿ ਮਰੀਜ਼ ਟੂ ਮਰੀਜ਼ ਵੈਰੀ ਹੁੰਦਾ ਹੈ ਕਿ ਕਿਹੜਾ ਫਰੂਟ ਤੁਸੀਂ ਰੰਗੀਨ, ਕਿਹੜਾ ਉਹਨੂੰ ਹਰਾ ਦੱਸਦੇ ਹੋ, ਲਾਲ ਦੱਸਦੇ ਹੋ ਜਾਂ ਯੈਲੋ ਦੱਸਦੇ ਹੋ।
ਜੀ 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 ਸਰ, ਜੀ ਸਰ,
ਫਿਰ ਤੁਸੀਂ ਸ਼ਬਦ ਯੂਜ਼ ਕੀਤਾ ਸੀ ਪੀਣਾ। ਪੀਣਾ ਕੀ ਹੈ? ਤੁਸੀਂ ਖਾਣਾ ਪੀਣਾ ਸ਼ਬਦ ਯੂਜ਼ ਕੀਤਾ।
ਬਿਲਕੁਲ। ਦੇਖੋ ਜੀ, ਆਯੁਰਵੇਦਾ ਦੇ ਵਿੱਚ ਕਿਹਾ ਗਿਆ ਹੈ ਕਿ खाने की चीज़ों को पीना चाहिए और पीने की चीज़ों को खाना चाहिए। ਸਾਡੇ ਕੋਲ ਪੇਸ਼ੈਂਟ ਆਉਂਦੇ ਆ, ਬੜਾ ਇੰਟਰਸਟਿੰਗਲੀ ਅਸੀਂ ਉਹਨਾਂ ਨੂੰ ਐਸੀ ਤਰ੍ਹਾਂ ਸਾਈਕੋਲੋਜੀਕਲੀ ਸਟਰੋਂਗ ਕਰਦੇ ਹਾਂ ਕਿ ਆਪਾਂ ਜੋ ਵੀ ਚੀਜ਼ ਖਾ ਰਹੇ ਹਾਂ, ਹੁਣ ਅਸੀਂ ਗੱਲ ਕੀਤੀ ਸੀ ਕਿ ਹੈਕਟਿਕ ਸਕੈਡਿਊਲ ਹੈ ਸਭ ਦਾ, ਤੇ ਅਸੀਂ ਕੀ ਕਰਦੇ ਹਾਂ, ਮਾਰਨਿੰਗ ਫਟਾਫਟ ਸਾਡੇ ਕੋਲ ਟਾਈਮ ਨਹੀਂ ਹੈ, ਡਿਊਟੀ ਤੇ ਜਾ ਰਹੇ ਹਾਂ, ਚਲੋ ਜੀ ਦੁੱਧ ਲਿਆ, ਚਾਹ ਲਈ, ਨਾਲ ਬ੍ਰੈਡ ਲੈ ਲਿਆ, ਮੀਨਸ ਇਸ ਤਰ੍ਹਾਂ ਦੀ ਚੀਜ਼ਾਂ ਯੂਜ਼ ਕਰ ਰਹੇ ਹਨਾ।
ਯੈਸ, ਐਵੇਂ ਹੁੰਦਾ, ਐਵੇਂ ਹੁੰਦਾ ਜੀ, ਐਵੇਂ ਹੁੰਦਾ ਬਿਲਕੁਲ।
ਤੇ ਜਦਕਿ ਮੇਰਾ ਇਹ ਜਿਹੜਾ ਸ਼ਲੋਕ ਹੈ ਇਹ ਕਹਿ ਰਿਹਾ ਹੈ ਕਿ ਜਦੋਂ ਅਸੀਂ ਕੁਝ ਖਾਣਾ ਹੈ, ਖਾਣਾ ਇਸ ਤਰੀਕੇ ਹੈ, ਉਸਨੂੰ ਸਾਨੂੰ ਇੰਨਾ ਚਿਊ ਕਰਨਾ ਹੈ, we should chew very properly ਕਿ ਬਿਲਕੁਲ ਪਤਲਾ ਹੋ ਜਾਏ, ਸਾਡੇ ਮੂੰਹ 'ਚ ਜਾ ਕੇ ਸਾਨੂੰ ਇਦਾਂ ਲੱਗੇ ਅਸੀਂ ਪਾਣੀ ਪੀ ਰਹੇ ਹੈਗੇ ਆ।
ਤੇ ਪੀਣ ਵਾਲੀ ਚੀਜ਼ਾਂ ਨੂੰ ਅਸੀਂ ਖਾਣਾ ਹੈ, ਮੀਨਸ ਸਾਨੂੰ ਪੀਣਾ ਪਾਣੀ ਬਿਲਕੁਲ ਸਾਨੂੰ ਬੈਠ ਕੇ ਪੀਸਫੁਲੀ ਸਿਪ ਸਿਪ ਕਰਕੇ ਪੀਣਾ ਚਾਹੀਦਾ ਆ, ਜਿਹੜਾ ਸਾਨੂੰ ਲੱਗੇ ਕਿ ਅਸੀਂ ਇੱਕ ਬਾਈਟ ਲੈ ਰਹੇ ਹਾਂ।
ਓਕੇ, ਅੱਛਾ, ਤੇ ਮੈਂ ਫਿਰ ਜਿਹੜੇ ਇਹ ਤੁਸੀਂ ਦੱਸੇ ਨੇ ਸਾਰੇ, ਬੜੀ ਮੈਨੂੰ ਲੱਗਦਾ ਕਿ ਬਾਰੀਕੀ ਨਾਲ ਸਾਰੀਆਂ ਗੱਲਾਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਤੇ ਪਰ ਬਹੁਤ ਵਾਰ ਹੁੰਦਾ ਹੈ ਕਿ ਹਰ ਇੱਕ ਚੀਜ਼ ਨੂੰ ਪ੍ਰੋਪਰ ਫਾਲੋ ਕਰ ਲਿਆ, ਬਹੁਤ ਦੇਰ ਤੋਂ ਫਾਲੋ ਕਰ ਰਹੇ ਨੇ ਜਾਂ ਥੋੜੀ ਵੀਡੀਓ ਤੋਂ ਬਾਅਦ ਫਾਲੋ ਕਰ ਲਿਆ, ਤੇ ਜਿਹਨਾਂ ਨੂੰ ਫਰਕ ਨਹੀਂ ਪੈਂਦਾ ਜਾਂ ਨਹੀਂ ਪਏਗਾ, ਫਿਰ ਉਹਨਾਂ ਵਾਸਤੇ ਤੁਸੀਂ ਕੋਈ ਹੱਲ ਰੱਖਿਆ ਹੋਇਆ ਹੈ?
ਬਿਲਕੁਲ ਜੀ, ਉਹਨਾਂ ਦੇ ਲਈ ਅਸੀਂ ਪੰਜ ਮੰਤਰ ਡਾਈਟ ਦੇ ਦੇ ਸਕਦੇ ਹਾਂ। ਹੁਣ ਅਸੀਂ ਡਾਈਟ ਹੀ ਡਿਸਕਸ ਕੀਤੀ, ਰੰਗੀਨ ਚੀਜ਼ਾਂ ਤੇ ਵਾਈਟ ਚੀਜ਼ਾਂ ਨੂੰ ਮੈਂ ਐਕਸਪਲੇਨ ਕੀਤਾ।
ਜੀ, ਜੀ, ਜੀ।
ਤਾਂ ਹੁਣ ਇਸ ਚੀਜ਼ ਨੂੰ ਐਕਸਪਲੇਨ ਕਰਦੇ ਹੋਏ ਅੱਜ ਮੈਂ ਫਾਈਵ ਮੰਤਰ ਹੀ ਇਸ ਤਰ੍ਹਾਂ ਦੱਸ ਦਵਾਂ, ਫਾਈਵ ਡਾਈਟਸ ਹੀ ਇਸ ਤਰ੍ਹਾਂ ਦੀ ਦੱਸ ਦਵਾਂ ਕਿ ਉਹ ਡਾਈਟ ਮੈਂ ਸੁਣਨ ਵਾਲਿਆਂ ਨੂੰ, ਮੇਰੇ ਦਰਸ਼ਕਾਂ ਨੂੰ ਮੈਂ ਕਾਉਂਸਲ ਤੇ ਸਾਈਕੋਲੋਜੀਕਲੀ ਰੀਅਲੀ ਹਾਰਡਲੀ ਸਟਰੋਂਗ ਕਰਨਾ ਚਾਹ ਰਹੀ ਹਾਂ ਕਿ ਅਗਰ ਉਹ ਇਹ ਪੰਜ ਚੀਜ਼ਾਂ ਨੂੰ ਫੋਲੋ ਕਰਦੇ ਹੈ ਤਾਂ ਉਹਨਾਂ ਦੀ ਐਗ ਕੁਆਲਿਟੀ ਜਿਹੜੀ ਹੈ ਉਹ ਵੀ ਇੰਪਰੂਵ ਹੋਏਗੀ। ਅਗਰ ਇਨਫੈਕਸ਼ਨ ਹੈ, PCOD, ਜੋ ਅਸੀਂ ਸਭ ਤੋਂ ਪਹਿਲਾਂ ਡਿਜ਼ੀਜ਼ਸ ਡਿਸਕਸ ਕੀਤੀਆਂ ਸੀ, ਮੇਜਰ ਡਿਜ਼ੀਜ਼ਸ, ਉਹ ਆਟੋਮੈਟਿਕਲੀ ਸਰ ਕਵਰ ਹੋ ਜਾਣਗੀਆਂ। ਬਟ ਸਾਨੂੰ ਪਹਿਲੇ ਐਸ਼ੋਰ, ਮਤਲਬ ਅਗਰ ਸੁਣ ਰਹੇ ਹੈ ਮੈਨੂੰ ਤਾਂ ਐਸ਼ੋਰ ਕਰਨ ਕਿ ਹਾਂ, ਮੈਮ ਦੱਸ ਰਹੇ, ਅਸੀਂ ਸੁਣ ਰਹੇ ਹਾਂ ਦਿਲ ਨਾਲ, ਤਾਂ ਅਸੀਂ ਇਹ ਫਾਈਵ ਮੰਤਰ ਡਾਈਟ ਦੇ ਜਿਹੜੇ ਹੈਗੇ ਉਹ ਅਸੀਂ ਫੋਲੋ ਕਰਾਂਗੇ ਹੀ ਕਰਾਂਗੇ।
ਜੀ, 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 ਜੀ।
ਉਹਦੇ ਵਿੱਚ ਸਰ ਮੈਂ ਸਭ ਤੋਂ ਪਹਿਲੇ ਪਾਈਨਐਪਲ ਰੱਖਣਾ ਚਾਹਾਂਗੀ। ਪਾਈਨਐਪਲ ਅਗਰ ਆਪਾਂ ਲੈ ਰਹੇ ਹਾਂ ਤਾਂ ਜਦੋਂ ਵੀ ਆਪਾਂ ਨੂੰ ਪ੍ਰੈਗਨੈਂਸੀ ਪਲਾਨ ਕਰਨੀ ਹੈ ਆਪਾਂ ਨੇ, ਤਾਂ ਐਗ ਸਟਰੋਂਗ ਬਣਾਉਣਾ ਹੈ, ਪਤਾ ਹੈ ਪੇਸ਼ੈਂਟ ਨੂੰ, ਕਪਲ ਨੂੰ, ਜਦੋਂ ਪ੍ਰੈਗਨੈਂਸੀ ਪਲਾਨ ਕਰ ਰਹੇ ਤੇ ਐਗ ਵੀ ਸਟਰੋਂਗ ਹੋਣਾ ਚਾਹੀਦਾ ਹੈ, ਸਪਰਮ ਵੀ ਸਟਰੋਂਗ ਹੋਣਾ ਚਾਹੀਦਾ ਹੈ। ਤਾਂ ਉਹਨਾਂ ਨੂੰ ਫਸਟ ਡਾਈਟ ਪਾਈਨਐਪਲ, ਜਿਹਦੇ ਵਿੱਚ ਕਿ ਬ੍ਰੋਮੇਲਿਨ ਐਂਜ਼ਾਈਮ ਹੈ ਜੋ ਸਾਡੇ ਯੂਟਰਸ ਨੂੰ ਬਹੁਤ ਸਟਰੋਂਗ ਕਰ ਦਿੰਦਾ ਹੈ। ਤੇ ਸਾਨੂੰ ਮੰਤਰ ਹੀ ਬਣਾ ਲੈਣਾ ਕਿ ਅਸੀਂ ਸੁਣ ਰਹੇ ਹਾਂ ਕਿ ਸਭ ਤੋਂ ਪਹਿਲਾਂ ਮੈਮ ਨੇ ਪਾਈਨਐਪਲ ਕਿਹਾ, ਸੈਕਿੰਡ ਚੀਜ਼ ਅਸੀਂ ਲਈਏ ਤਾਂ ਸਵੀਟ ਪੋਟੈਟੋ, ਜਿਹਨੂੰ ਕਿ ਸ਼ੱਕਰਕੰਦੀ ਵੀ ਕਹਿ ਦਿੰਦੇ ਆ, ਕਚਾਲੂ ਵੀ ਕਹਿ ਦਿੰਦੇ ਆ, ਜਾਂ ਇਹਦੇ ਨਾਲ ਅਸੀਂ ਗਾਜਰ ਵੀ, ਕੈਰਟ ਵੀ ਐਡ ਕਰ ਸਕਦੇ ਹਾਂ।
ਜੀ, ਜੀ, ਜੀ।
ਇਹਦੇ ਵਿੱਚ ਬੀਟਾ ਕੈਰੋਟਿਨ ਬਹੁਤ ਜ਼ਿਆਦਾ ਆਉਂਦਾ ਹੈ, ਜਿਹੜਾ ਕਿ ਸਾਡਾ ਪ੍ਰੋਸਟੇਟ ਗਲੈਂਡ ਨੂੰ ਆਟੋਮੈਟਿਕਲੀ ਕਵਰ ਕਰਦਾ ਆ। ਤੇ ਸਰ ਥਰਡ ਚੀਜ਼ ਹੁਣ ਮੈਂ ਦੱਸਣਾ ਚਾਹਾਂਗੀ ਡਰਾਈ ਫਰੂਟ, ਜਿਹਦਾ ਕਿ ਅੱਜ ਬਹੁਤ ਟ੍ਰੈਂਡ ਹੈ, ਸਭ ਖਾਂਦੇ ਹੀ ਹੈ, ਬਟ ਉਹਦਾ ਸਾਡਾ ਥੋੜਾ ਜਿਹਾ ਫਾਰਮੂਲਾ ਗਲਤ ਆ। ਅਸੀਂ ਕੀ ਕਰਦੇ ਹਾਂ, ਅਸੀਂ ਡਰਾਈ ਫਰੂਟ ਨੂੰ ਜਾਂ ਸੀਡਸ ਨੂੰ ਅਸੀਂ ਉਸੇ ਤਰ੍ਹਾਂ ਹੀ ਖਾ ਲੈਂਦੇ ਆ, ਬਿਨਾਂ ਉਸ ਨੂੰ ਸੋਕ ਕੀਤੇ, ਬਿਨਾਂ ਭਿਗੋਏ, ਜਦਕਿ ਸਾਨੂੰ ਇਹ ਚਾਹੀਦਾ ਹੈ ਕਿ ਅਸੀਂ ਡਰਾਈ ਫਰੂਟ ਕਿਸੇ ਵੀ ਤਰ੍ਹਾਂ ਦਾ, ਭਾਵੇਂ ਬਦਾਮ ਹੈ, ਕਾਜੂ ਹੈ, ਅੰਜੀਰ ਹੈ, ਸੀਡਸ ਲੈ ਲਓ, ਪੰਪਕਿਨ ਸੀਡ ਹੈ, ਫਲੈਕਸ ਸੀਡਸ ਹੈ, ਚੀਆ ਸੀਡਸ ਹੈ, ਬਹੁਤ ਸਾਰੇ ਸੀਡਸ ਹੈ। ਜੋ ਮੈਨੂੰ ਸੁਣ ਰਹੇ ਉਹ ਇਹ ਦੇਖਣ ਕਿ ਮੈਮ ਨੇ ਤੀਸਰਾ ਮੰਤਰ ਸੀਡ ਦੱਸ ਰਹੇ ਹੈ। ਅਸੀਂ ਇਹ ਸਾਰੇ ਸੀਡਸ ਦੀ ਥੋੜੀ ਥੋੜੀ ਫੱਕੀ ਕੁਆਂਟੀਟੀ ਲੈਣੀ ਹੈ। ਇਹ ਲੈਣ ਦੇ ਨਾਲ ਆਪਣਾ ਬਲੱਡ ਫਲੋ ਜਿਹੜਾ ਆਟੋਮੈਟਿਕਲੀ ਇੰਪਰੂਵ ਹੋਏਗਾ, ਆਕਸੀਡੇਸ਼ਨ ਬਾਡੀ ਵਿੱਚ ਵਧੇਗਾ, ਬਾਡੀ 'ਚ ਆਕਸੀਡੇਸ਼ਨ ਵਧ ਗਿਆ, ਬਲੱਡ ਫਲੋ ਪ੍ਰੋਪਰ ਹੋ ਗਿਆ ਤਾਂ ਕੋਈ ਰੋਕ ਹੀ ਨਹੀਂ ਸਕਦਾ ਕਿ ਇੱਧਰ ਪ੍ਰੈਗਨੈਂਸੀ ਕਨਸੀਵ ਨਾ ਹੋਏ।
ਜੀ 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 ਜੀ
ਤਾਂ ਅਸੀਂ ਨੈਕਸਟ ਡਾਈਟ ਹੁਣ ਮੈਂ ਲੈਣਾ ਚਾਹਾਂਗੀ। ਹੁਣੇ ਮੈਂ ਗੱਲ ਕੀਤੀ ਸੀਗੀ ਸਫੇਦ ਚੀਜ਼ਾਂ ਦੀ, ਜਿਸ ਦੇ ਵਿੱਚ ਕਿ ਮੈਂ ਪਿਓਰ ਆਟਾ ਮਨਾ ਕੀਤਾ ਸੀਗਾ ਤੇ ਸਾਨੂੰ ਹੋਲ ਗ੍ਰੇਨ ਲੈਣਾ ਚਾਹੀਦਾ ਹੈ, ਜਿਹਦੇ ਚ ਕਿ ਹੁਣੇ ਆਪਾਂ ਗੱਲ ਕੀਤੀ ਰਾਗੀ, ਕੋਦਰਾ, ਬਾਜਰਾ, ਜਵਾਰ, ਬਹੁਤ ਤਰ੍ਹਾਂ ਦਾ ਆਟਾ ਹੈ।
ਜੀ, ਜੀ, ਜੀ।
ਇਹ ਸਾਨੂੰ ਮਿਕਸ ਕਰਕੇ ਇਸ ਚੀਜ਼ਾਂ ਦਾ ਯੂਜ਼ ਕਰਨਾ ਚਾਹੀਦਾ ਹੈ। ਇਹਦੇ ਵਿੱਚ ਐਨਫ ਫਾਈਬਰ ਹੁੰਦਾ ਹੈ, ਕਾਰਬੋਹਾਈਡਰੇਟਸ ਹੋਣਗੇ ਸਰ, ਜਿਹੜੇ ਆਟੋਮੈਟਿਕਲੀ ਸਾਡੀ ਡਾਈਜੈਸ਼ਨ ਨੂੰ ਵੀ ਇੰਪਰੂਵ ਕਰਦੇ ਹੈ।
ਠੀਕ ਹੈ।
ਇਹ ਹੋ ਗਈ ਜੀ ਚੌਥੀ ਚੀਜ਼। ਪੰਜਵੀਂ ਚੀਜ਼ ਬਿਲਕੁਲ ਕਮਾਲ ਦੀ ਹੈ ਸਰ, ਜਿਸ ਤਰ੍ਹਾਂ ਕਿ ਮੈਂ ਹੁਣੇ ਗੱਲ ਕਰ ਰਹੀ ਹਾਂ ਜਿੰਜਰ। ਅਗਰ ਆਪਾਂ ਜਿੰਜਰ ਲੈ ਰਹੇ ਹਾਂ ਤੇ ਉਹਦੇ ਨਾਲ ਸਾਨੂੰ ਪਤਾ ਹੈ ਕਿ ਜਿੰਜਰ ਲੈਂਦੇ ਹਾਂ ਔਰ ਖਾਂਦੇ ਹਾਂ ਤੇ ਸਾਨੂੰ ਡਕਾਰ ਵਗੈਰਾ, ਸਾਨੂੰ ਡਾਈਜੈਸ਼ਨ ਆਟੋਮੈਟਿਕਲੀ ਸਾਨੂੰ ਫੀਲ ਹੋਏਗਾ। ਕਿਉਂ? ਕਿਉਂਕਿ ਇਹ ਐਂਟੀਆਕਸੀਡੈਂਟ ਹੈ, ਐਂਟੀ ਫੰਗਲ ਹੈ, ਐਂਟੀ ਬੈਕਟੀਰੀਅਲ ਹੈ, ਇਹਦੇ ਨਾਲ ਆਕਸੀਡੇਸ਼ਨ ਵੀ ਵਧਣਾ ਹੈ।
ਜੀ, ਜੀ, ਜੀ।
ਤੇ ਪੰਜਵੀਂ ਚੀਜ਼ ਸਰ ਇਹਦੇ ਵਿੱਚ ਮੈਂ ਇਹ ਪੰਜਵੀਂ ਜਿੰਜਰ, ਅਗਰ ਅਸੀਂ ਜਿੰਜਰ ਨਹੀਂ ਲੈ ਰਹੇ ਤਾਂ ਅਸੀਂ ਹਲਦੀ ਦਾ ਵੀ ਯੂਜ਼ ਕਰ ਸਕਦੇ ਹਾਂ।
ਜੀ, ਜੀ, ਜੀ।
ਉਸ ਤੋਂ ਬਾਅਦ ਸਰ ਅਸੀਂ ਆ ਜਾਂਦੇ ਹੈਗੇ ਆ, ਕੁਝ ਕਾੜੇ ਦੀ ਚੀਜ਼ਾਂ ਹੁੰਦੀ ਜਿਹੜਾ ਅਸੀਂ ਹਰ ਵਾਰੀ ਫਾਰਮੂਲਾ ਦਿੰਨੇ ਆ। ਇਹ ਪੰਜ ਚੀਜ਼ਾਂ ਤਾਂ ਪਹਿਲਾਂ ਮੈਂ ਗਿਣਾਈ ਦਿੱਤੀ, ਮੈਂ ਦੁਬਾਰਾ ਰਿਪੀਟ ਕਰ ਦਿੰਨੀ ਆ। ਪਾਈਨਐਪਲ ਹੋ ਗਿਆ, ਕੈਰਟ ਹੋ ਗਿਆ ਜਾਂ ਸਵੀਟ ਪੋਟੈਟੋ ਹੋ ਗਿਆ। ਇਹਨਾਂ ਦੋਨਾਂ ਨੂੰ ਅਸੀਂ ਕੰਪੇਅਰ ਕਰ ਸਕਦੇ ਹਾਂ, ਦੋਨਾਂ ਚੋਂ ਇੱਕ ਚੀਜ਼ ਲੈ ਸਕਦੇ ਹਾਂ। ਥਰਡ ਫਾਰਮੂਲਾ ਸਾਡਾ ਥਰਡ ਸੀਗਾ ਜੀ ਜਿੰਜਰ, ਅਦਰਕ, ਔਰ ਫਿਰ ਅਸੀਂ ਨਟਸ ਤੇ ਆ ਗਏ ਸੀਗੇ। ਇਹ ਪੰਜ ਚੀਜ਼ਾਂ ਅਸੀਂ ਜ਼ਰੂਰ ਲੈਣੀ ਹੈ। ਤੇ ਉਸ ਤੋਂ ਬਾਅਦ ਇੱਕ ਫਾਰਮੂਲਾ ਮੈਂ ਦਿਖਾਣਾ ਚਾਹਾਂਗੀ ਸਰ ਹੋਰ, ਜਿਵੇਂ ਕਿ ਦੇਖਿਆ ਗਿਆ ਹੈ ਆਯੁਰਵੇਦਾ ਮੈਡੀਸਨ ਦੇ ਵਿੱਚ ਅਸ਼ਵਗੰਧਾ, ਅਸ਼ਵਗੰਧਾ ਬਹੁਤ ਜ਼ਿਆਦਾ ਫਾਇਦੇਮੰਦ ਹੈ ਜਾਂ ਸ਼ਤਾਵਰੀ। ਸ਼ਤਾਵਰੀ ਤੋਂ ਬਾਅਦ ਅਸੀਂ ਲਵਾਂਗੇ ਜੀ ਕਾਲੇ ਤਿਲ। ਇਹ ਚੀਜ਼ਾਂ।
ਮਤਲਬ ਇਹਨਾਂ ਦਾ ਵੀ ਯੂਜ਼ ਅਸੀਂ ਉਹੀ ਤੁਸੀਂ ਡਾਈਟ ਦੇ ਵਿੱਚ ਹੀ ਸ਼ਾਮਿਲ ਕਰਦੇ ਹੋ, ਮੰਨਦੇ ਹੋ। ਇਹ ਕਾਲੇ ਤਿਲ ਕੀ ਕਰਨਗੇ ਜੀ? ਇਹ ਕਾਲੇ ਤਿਲ ਨੇ ਜਾਂ ਬੀਜ ਨੇ ਜੀ ਇਹ?
ਇਹ ਕਾਲੇ ਤਿਲ ਹੈ ਸਰ।
ਇਹਨਾਂ ਦਾ ਕੀ ਕੰਮ ਰਹਿੰਦਾ ਜੀ?
ਸਰ, ਇਹ ਕਾਲੇ ਤਿਲ ਹੈ। ਇਹ ਲੈਣ ਦੇ ਨਾਲ ਅਗਰ ਆਪਾਂ ਚੁਟਕੀ ਭਰੇ ਲੈ ਲੈਂਦੇ ਹੈਗੇ, ਰੋਜ਼ ਇੱਕ ਚਮਚ ਲੈਂਦੇ ਹੈਗੇ ਆ, ਤਾਂ ਇਹਦੇ ਨਾਲ ਬਲੱਡ ਫਲੋ ਤੇ ਇੰਪਰੂਵ ਹੋਣਾ ਹੀ ਹੋਣਾ ਹੈ, ਬਾਡੀ ਦਾ ਆਕਸੀਡੇਸ਼ਨ ਵੀ ਹੋ ਜਾਣਾ ਹੈ। ਤੇ ਜੇ ਅਸੀਂ ਲਗਾਈਏ ਗੱਲ ਸ਼ਤਾਵਰੀ ਦੀ, ਸ਼ਤਾਵਰੀ ਸਰ ਇੰਨੀ ਅੱਛੀ ਹੈ, ਇਹ ਆਪਣੀ ਐਗ ਕੁਆਲਿਟੀ ਨੂੰ ਇਸਨੇ ਇੰਪਰੂਵ ਕਰਨਾ ਹੀ ਕਰਨਾ ਹੈ। ਸ਼ਤਾਵਰੀ ਲੈਣੀ ਵੀ ਆਪਣੇ ਲਈ ਬਹੁਤ ਅੱਛੀ ਹੈ।
ਇਹ ਕਿਵੇਂ ਯੂਜ਼ ਕਰਨੀ ਹੈ ਜੀ?
ਸਰ, ਸ਼ਤਾਵਰੀ ਦਾ ਪਾਊਡਰ ਬਣਾ ਕੇ ਇੱਕ ਚਮਚ ਲਿਆ ਜਾ ਸਕਦਾ ਹੈ ਤੇ ਇਹ ਚੀਜ਼ਾਂ ਇਕੱਠੀਆਂ ਵੀ ਕਰ ਸਕਦੇ ਹਾਂ, ਅਦਰਵਾਈਜ਼ ਆਪਾਂ ਇਹ ਇੱਕ ਚਮਚ ਦੁੱਧ ਚ ਪਾ ਕੇ ਵੀ ਲੈ ਸਕਦੇ ਹੈਗੇ ਆ। ਤੀਸਰੀ ਚੀਜ਼ ਲਗਾ ਲਓ ਅਸੀਂ ਹੁਣੇ ਰੱਖਿਆ ਹੈ ਅਸ਼ਵਗੰਧਾ।
ਜੀ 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 ਜੀ
ਸਰ, ਅਸ਼ਵਗੰਧਾ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਚੀਜ਼ ਹੈ। ਇਹ ਵੀ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ ਆ, ਡਾਈਜੈਸ਼ਨ ਇੰਪਰੂਵ ਕਰੇਗਾ, ਦੂਸਰਾ ਇਹ ਐਗ ਕੁਆਲਿਟੀ ਨੂੰ ਸਟਰੋਂਗ ਕਰੇਗਾ। ਇਹ ਤਿੰਨੋਂ ਚੀਜ਼ਾਂ ਦਾ ਕੰਬੀਨੇਸ਼ਨ ਅਸੀਂ ਲੈ ਸਕਦੇ ਹਾਂ। ਹੋਰ ਵੀ ਸਰ ਬਹੁਤ ਚੀਜ਼ਾਂ ਹੁੰਦੀਆਂ, ਜਿਸ ਤਰ੍ਹਾਂ ਕਿ ਅਸੀਂ ਹਰ ਵਾਰੀ ਕਾੜਾ ਦੱਸਦੇ ਹਾਂ। ਕਾੜੇ ਦੇ ਵਿੱਚ ਸਰ ਅਗਰ ਆਪਾਂ ਦਾਲਚੀਨੀ, ਵੱਡੀ ਇਲਾਇਚੀ ਤੇ ਛੋਟੀ ਇਲਾਇਚੀ ਤੇ ਇਹ ਲਗਾ ਲਓ ਕਿ ਆਪਾਂ ਹੋਰ ਜਿਵੇਂ ਹਲਦੀ ਦਾ ਪਾਊਡਰ ਥੋੜਾ ਜਿਹਾ ਪਾ ਲੈਂਦੇ ਆ, ਲੌਂਗ ਲਗਾ ਲਓ, ਲੌਂਗ ਲੈ ਰਹੇ ਆ, ਤਾਂ ਇਹ ਵੀ ਆਕਸੀਡੇਸ਼ਨ ਕਰਦਾ ਆ ਬਾਡੀ ਨੂੰ। ਤੇ ਇਹ ਸਭ ਚੀਜ਼ਾਂ ਦਾ ਕਾੜਾ ਬਣਾ ਕੇ ਇਸ ਚੀਜ਼ ਦਾ ਆਪਾਂ ਨੂੰ ਫਾਇਦਾ ਹੋ ਸਕਦਾ ਹੈ। ਤੇ ਫਾਈਨਲੀ ਸਰ, ਅਗਰ ਆਪਾਂ ਇਹ ਮੰਨ ਲਓ ਜੋ ਪ੍ਰੈਗਨੈਂਸੀ ਪਲਾਨ ਕਰ ਰਹੇ ਕਪਲ, ਇਹਨਾਂ ਚੀਜ਼ਾਂ ਦਾ ਅਗਰ ਉਹਨਾਂ ਕੋਲ ਟਾਈਮ ਨਹੀਂ ਹੈ ਤਾਂ ਉਹ ਇਹ ਚੀਜ਼ਾਂ ਮੰਗਵਾ ਵੀ ਸਕਦੇ ਆ, ਕਿਸੇ ਵੀ ਪੰਸਾਰੀ ਤੋਂ ਲੈ ਸਕਦੇ ਆ, ਉਹ ਸਾਡੇ ਕੋਲੋਂ ਵੀ ਆਰਡਰ ਕਰ ਸਕਦੇ। ਇਹਦੇ ਅਸੀਂ ਪਾਊਡਰ ਫਾਰਮ ਬਣਾ ਕੇ, ਇਹ ਇਕੱਲੀਆਂ ਇਹੀ ਚੀਜ਼ਾਂ ਨਹੀਂ ਸਰ, ਅਸੀਂ ਇਹ ਤਾਂ ਹੁਣ ਇਕੱਲੀਆਂ ਇਕੱਲੀਆਂ ਤੇ ਅਸੀਂ ਇਹਨਾਂ ਦੇ।
PID disease, pelvic inflammation disease ਹੈ, ਸੁੰਢ ਨੇ ਉਹ ਚੀਜ਼ਾਂ ਸਭ ਕਵਰ ਕਰ ਦੇਣੀਆਂ ਹੈਗੀਆਂ। ਤੇ ਜੇ ਇਹ ਫਾਰਮੂਲਾ ਆਪਾਂ ਨਹੀਂ ਬਣਾ ਸਕਦੇ, ਆਪਣੇ ਕੋਲ ਟਾਈਮ ਨਹੀਂ ਹੈ, ਤਾਂ ਉਸ ਤੋਂ ਬਾਅਦ ਇਹਨਾਂ ਸਾਰੇ ਫਾਰਮੂਲਾਜ਼ ਦਾ ਤੇ ਹੋਰ 10 11 ਜੜੀ ਬੂਟੀਆਂ ਜੋ ਵੀ ਆਪਣੀਆਂ ਹੁੰਦੀਆਂ, ਉਹ ਦੇਖਿਆ ਜਾਂਦਾ ਹੈ ਕਿ ਸਰ ਕੀ ਡਿਜ਼ੀਜ਼ ਹੈ, ਕਿੰਨੀ ਕੁ ਡਿਜ਼ੀਜ਼ ਹੈ, ਉਸ ਦੇ ਅਕੋਰਡਿੰਗ ਸਾਡੇ ਆਪਣੇ ਫਾਰਮੂਲਾਜ਼ ਤਿਆਰ ਕੀਤੇ ਹੋਏ ਆ।
ਜੀ ਜੀ ਜੀ
ਜਿਵੇਂ ਮੈਂ ਹੁਣ ਐਕਸਪਲੇਨ ਕਰਨਾ ਚਾਹਾਂਗੀ, ਇਹ ਸਾਡੇ ਕੋਲ ਰਜਨੀ ਟੈਬਲੇਟਸ ਹੈ, ਰਜਨੀ ਟੈਬਲੇਟ ਔਰ ਰਜਨੀ ਪਾਊਡਰ, ਰਜਨੀ ਕੈਪਸੂਲ।
ਜੀ। ਜੀ ਜੀ
ਸਰ, ਇਹ ਚੀਜ਼ਾਂ ਲੈਣ ਦੇ ਨਾਲ PCOD ਨੇ ਤਾਂ ਕਵਰ ਹੋ ਹੀ ਜਾਣਾ, PCOD cover ਹੋਏਗਾ, ਇਨਫੈਕਸ਼ਨ ਕਵਰ ਹੋਏਗੀ ਤੇ ਉਹਦੇ ਨਾਲ ਨਾਲ ਸਾਡੀ ਐਗ ਕੁਆਲਿਟੀ ਵੀ ਸਟਰੋਂਗ ਬਣੇਗੀ।
ਜੀ ਜੀ ਜੀ
ਅਗਰ ਇਨਫਲੇਮੇਸ਼ਨ ਹੀ ਰਹੀ ਤੇ ਐਗ ਕੁਆਲਿਟੀ ਤਾਂ ਸਟਰੋਂਗ ਹੋਣੀ ਹੋਣੀ ਆ। ਉਸ ਤੋਂ ਬਾਅਦ ਸਾਡੇ ਕੋਲ ਪ੍ਰੋਡਕਟ ਹੈ ਜੀ ਬੀ ਬੈਨ, ਮੀਨਸ ਅਗਰ ਐਕਸੈਸ ਬਲੀਡਿੰਗ ਹੈ, ਇਰੈਗੂਲਰ ਮੈਂਸਟ੍ਰੂਏਸ਼ਨ ਸਾਈਕਲ ਹੈ, ਤਾਂ ਉਹਦੇ ਵਿੱਚ ਇਹ ਪ੍ਰੋਡਕਟ ਵੀ ਕੰਮ ਕਰਨਗੇ। ਤਾਂ ਸਾਡੇ ਕੋਲ ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਪ੍ਰੋਡਕਟ ਹੈ ਜਿਹੜੇ ਕਿ ਐਗ ਕੁਆਲਿਟੀ ਨੂੰ ਵੀ ਇੰਪਰੂਵ ਕਰ ਸਕਦੇ ਹੈ ਤੇ ਇਨਫੈਕਸ਼ਨ ਵੀ ਕਵਰ ਅਪ ਕਰ ਸਕਦੇ ਹੈ। ਇਹ ਸਭ ਡਿਜ਼ੀਜ਼ਸ ਜੋ ਅਸੀਂ ਇਨੀਸ਼ੀਅਲ ਸਟੇਜ ਤੇ ਅਸੀਂ ਹੁਣੇ ਡਿਸਕਸ ਕੀਤੀਆਂ ਸੀ, ਜਿਸ ਤਰ੍ਹਾਂ ਕਿ ਹਾਰਮੋਨ ਇੰਬੈਲੈਂਸ ਹੋ ਗਿਆ, ਇਨਸੂਲਿਨ ਵਿਗੜ ਜਾਂਦਾ ਆ ਜਾਂ PCOD ਹੋ ਜਾਂਦਾ, ਇਹਨਾਂ ਸਾਰੀਆਂ ਚੀਜ਼ਾਂ ਦਾ ਇਹ ਓਵਰਆਲ ਟਰੀਟਮੈਂਟ ਹੈ।
ਜੀ ਜੀ ਅੱਛਾ ਮੈਮ, ਕਿੰਨੇ ਟਾਈਮ ਦੇ ਵਿੱਚ, ਮੰਨ ਲਓ 10 ਜਾਂ 15 ਜਾਂ 18 ਜਾਂ 20 ਸਾਲ ਹੋ ਗਏ ਕਿਸੇ ਜੋੜੇ ਨੂੰ ਔਲਾਦ ਦੇ ਸੁੱਖ ਤੋਂ ਮਹਿਰੂਮ, ਤੇ ਉਹਨਾਂ ਕੋਲ ਇਦਾਂ ਦੇ ਜਿਹੜੇ ਪਿਆਰੇ ਪਿਆਰੇ ਹੈਗੇ ਨੇ, ਜਿਹੜੇ ਦਿਖਣ ਨੂੰ ਵੀ ਬੜੇ ਪਿਆਰੇ ਲੱਗਦੇ ਨੇ, ਤੁਸੀਂ ਕਹਿ ਰਹੇ ਹੋ ਕਿ ਇਦਾਂ ਦੇ ਜਿਹੜੇ ਬੱਚੇ ਹੈਗੇ ਨੇ ਉਹ ਆ ਜਾਣੇ, ਘਰ ਦੇ ਵਿੱਚ ਕਿਲਕਾਰੀਆਂ ਵੱਜ ਜਾਣੀਆਂ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਉਹਨਾਂ ਨੇ ਮੰਮੀ ਪਾਪਾ ਕਹਿਣਾ, ਇਹ ਤਾਂ ਕਿਲਕਾਰੀਆਂ ਵੱਜਣੀਆਂ ਹੀ ਵੱਜਣੀਆਂ। ਜਿਸੇ ਮੈਂ ਹੁਣੇ ਤੁਹਾਨੂੰ ਗੱਲ ਕੀਤੀ ਸੀਗੀ ਕਿ ਵੀ ਐਸ਼ੋਰ 99%, ਮੈਂ 100% ਨਹੀਂ ਕਹਿ ਸਕਦੀ, ਉਹ ਇਸ ਕਰਕੇ ਸਰ ਕਿਉਂਕਿ ਡਿਪੈਂਡ ਕਰਦਾ ਹੈ ਕਿ ਪੇਸ਼ੈਂਟ ਔਰ ਕਪਲ ਸਾਡੀ ਦੱਸੀ ਚੀਜ਼ ਨੂੰ ਫੋਲੋ ਕਰ ਰਿਹਾ ਕਿ ਨਹੀਂ ਕਰ ਰਿਹਾ, ਜਾਂ ਉਹ ਆਪਣੇ ਹੈਕਟਿਕ ਸਕੇਡਿਊਲ ਦੇ ਐਕਸਕਿਊਜ਼ਸ ਦੇ ਰਿਹਾ, ਪ੍ਰੋਪਰ ਟਾਈਮ ਤੇ ਮੈਡੀਸਨ ਹੀ ਨਹੀਂ ਲੈ ਰਿਹਾ।
ਜੀ।
ਪ੍ਰੋਪਰ ਟਾਈਮ ਤੇ ਮੈਡੀਸਨ ਨਹੀਂ ਲਏਗਾ, ਪ੍ਰੋਪਰ ਟਰੀਟਮੈਂਟ ਨਹੀਂ ਲਏਗਾ, ਤਾਂ ਸਰ ਇਹ ਚੀਜ਼ਾਂ ਉਸ ਕਰਕੇ 1% ਮੈਂ ਛੱਡੀਆਂ। ਅਦਰਵਾਈਜ਼ ਆਯੁਰਵੇਦਾ ਮੈਡੀਸਨ ਜਿਹੜੀਆਂ ਹੈ ਉਹ 101% ਰਿਚ ਕੁਆਲਿਟੀ ਐਗ ਪ੍ਰੋਡਿਊਸ ਕਰਕੇ 101% ਬੱਚਾ ਦੇ ਸਕਦੀ ਹੈ ਪ੍ਰੈਗਨੈਂਸੀ।
ਜੀ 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 ਬਹੁਤ ਬਹੁਤ ਸ਼ੁਕਰੀਆ ਮੈਮ। ਮੈਨੂੰ ਲੱਗਦਾ ਕਿ ਬਹੁਤ ਤਰੀਕੇ ਨਾਲ ਤੇ ਬੜੀ ਬੇਬਾਕੀ ਨਾਲ, ਬੜੀ ਬਾਰੀਕੀ ਨਾਲ ਤੁਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਔਰ ਤੁਹਾਡੀ ਇੰਟਰਵਿਊ ਸੁਣ ਕੇ ਅਗਰ ਇੱਕ ਘਰ ਦੇ ਵਿੱਚ ਵੀ ਜਿਹੜੀਆਂ ਕਿਲਕਾਰੀਆਂ ਵੱਜ ਗਈਆਂ ਤੇ ਮੈਨੂੰ ਲੱਗਦਾ ਆਪਣੀ ਗੱਲਬਾਤ ਕਰਨ ਦਾ ਜਿਹੜਾ ਮਕਸਦ ਹੈਗਾ ਉਹ ਪੂਰਾ ਹੋ ਜਾਏਗਾ।
ਬਿਲਕੁਲ ਜੀ, ਮੈਂ ਸਾਰਿਆਂ ਨੂੰ ਦੁਆ ਵੀ ਦੇਣਾ ਚਾਹਾਂਗੀ ਤੇ ਬਾਕੀ we are not God, may God bless all the couples ਕਿ ਉਹ ਐਜ਼ ਸੂਨ ਐਜ਼ ਪੋਸੀਬਲ ਆਪਣਾ ਪ੍ਰੈਗਨੈਂਸੀ ਪਲਾਨ ਕਰਨ ਤੇ ਸਾਡੇ ਨਾਲ ਕੰਸਲਟ ਕਰਨ, ਤੇ ਅਸੀਂ ਇਹ 3 ਮੰਥ ਦੇ ਅੰਦਰ ਅੰਦਰ ਉਹਨਾਂ ਨੂੰ ਪਲੈਨਿੰਗ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਜੋ ਵੀ ਫਾਰਮੂਲਾ ਜੋ ਦੱਸਾਂਗੇ ਜਾਂ ਜੋ ਵੀ ਅਸੀਂ ਗਾਈਡ ਕਰਾਂਗੇ, ਉਸ ਡਾਈਟ ਨੂੰ ਫੋਲੋ ਕਰਨ, ਤਾਂ ਅਗੇਨ ਆਈ ਐਸ਼ੋਰ 100% ਕਿ they will obviously get prosperous life.